ਇੱਕ ਔਰਤ ਦੇ ਸਾਹਮਣੇ ਨਾਮੋਸ਼ੀ ਕਿਸੇ ਬੰਦੇ ਨੂੰ ਆ ਜੇ, ਉਦੋਂ ਵੱਡਾ ਉਹਦੇ ਲਈ ਕੋਈ ਨੁਕਸਾਨ ਨਹੀਂ ਹੈਗਾ, ਮਰਦਾਨਗੀ ਮਰਦੀ ਹੈ।
ਮਰਦਾਨਗੀ ਮਰ
ਅਗਲਾ ਕਹਿੰਦਾ ਵੀ ਇਹਦਾ ਸਪਰਮ ਬਹੁਤ ਕਮਜ਼ੋਰ ਹੈ, ਬੱਚਾ ਨਹੀਂ ਪੈਦਾ ਹੁੰਦਾ।
ਹੂੰ।
ਬਈ ਲੱਖ ਲੱਖ 2-2 ਲੱਖ ਦੀ ਦਵਾਈ ਲੈ ਲੈਂਦੇ ਆ, ਜਦ ਕਿ ਪੂਰੇ ਵਿਟਾਮਿਨ ਖਾਓ, ਜ਼ਿੰਕ, ਮੈਗਨੀਸ਼ੀਅਮ, ZMA ਲਓ ਤੁਸੀਂ ਆਪਣਾ ਪ੍ਰੋਪਰ, ਤੇ ਇੱਕ ਪ੍ਰੋਪਰ ਡਾਈਟ ਰੱਖੋ, ਆਪਣੇ ਸਾਰੇ ਕਾਬ ਕੂ ਪੂਰੇ ਰੱਖੋ, ਮਹੀਨੇ ਦੇ ਵਿੱਚ ਤੁਹਾਡਾ ਸਪਰਮ ਠੀਕ ਹੋ ਜਾਂਦਾ।
ਲੈ ਲੈਂਦੇ ਆ।
ਡਾਈਟ ਤੁਸੀਂ ਖਾ ਨਹੀਂ ਰਹੇ, ਰੋਜ਼ ਤੁਸੀਂ ਇਸ ਤਰੀਕੇ ਨਾਲ ਕੱਢ ਰਹੇ ਹੋ, ਕਮਜ਼ੋਰ ਹੀ ਹੋਣਾ। ਆਉਣ ਵਾਲੀਆਂ ਨਸਲਾਂ ਵਿਆਹ ਕੇ ਜਦੋਂ ਲਿਆਉਂਗੇ ਕੀ ਕਰੋਗੇ? ਗੱਲ ਕੁਛ ਵੀ ਨਹੀਂ ਆ ਰਹਾ, ਇੱਥੇ ਬਹਿ ਜਾਂਦੀ ਹੈ ਦਿਮਾਗ 'ਚ ਗੱਲ।
ਹੂੰ, ਗੱਲ ਵੜ ਕੇ ਬਹਿ ਜਾਂਦੀ।
ਹਾਂ, ਉਹ ਪਹਿਲਾਂ ਅਸੀਂ ਬੱਚੇ ਨੂੰ ਰੋਕਿਆ ਨਹੀਂ ਹੁੰਦਾ ਜਾਂ ਬੱਚੇ ਨੂੰ ਐਜੂਕੇਸ਼ਨ ਨਹੀਂ ਦਿੱਤੀ ਹੁੰਦੀ ਵੀ ਲੋੜ ਕੀ ਹੈ, ਇਹਦੇ ਵਿੱਚ ਵੀ ਸਵਾਦ ਨਹੀਂ, ਹੋਰ ਚੀਜ਼ਾਂ ਵੀ ਬਹੁਤ ਨੇਗੀਆਂ।
ਕਹਿੰਦੇ ਅਬੋਰਸ਼ਨ ਦੀ ਸਰਚ ਕਰਨ ਵਾਲੀਆਂ ਜ਼ਿਆਦਾਤਰ ਕੁੜੀਆਂ 15 ਸਾਲ ਤੋਂ ਛੋਟੀਆਂ।
ਹਾਂ,
ਉਹ ਕਿਉਂ ਕਰ ਰਹੀਆਂ ਜੀ?
ਕਿਉਂਕਿ ਉਹਨਾਂ ਨੇ ਸਾਰਾ ਜੋ ਲੁੱਕ ਕੇ, ਆਪਾਂ ਵੀ ਯੂਥ ਹੈ ਸਾਰਾ, ਬੱਚੇ ਤੋਂ ਲੁੱਕ ਕੇ ਕਰਦੇ।
ਬਿਲਕੁਲ।
ਜੇ ਐਜੂਕੇਸ਼ਨ ਦਿੱਤੀ ਹੋਊ, ਸਪੇਸ ਦਿੱਤੀ ਹੋਊ, ਆ ਕੇ ਗੱਲ ਕਰਨਗੇ। ਅੱਜ ਮੈਨੂੰ ਲੋਕ ਕਹਿੰਦੇ ਆ ਯਾਰ, ਕਹਿੰਦੇ ਵੀ ਤੂੰ ਸਾਰੇ ਖਾਨਦਾਨ ਚੋਂ ਉੱਚਾ ਲੰਮਾ ਚੌੜਾ ਹੈ, ਠੀਕ ਹੈ, ਉੱਚਾ ਲੰਮਾ ਚੌੜਾ ਹੋਣ ਕਰਕੇ, ਕੱਦ ਕਾਠ ਕਰਕੇ, ਠੀਕ ਹੈ, ਮੈਨੂੰ ਇਹੋ ਜਿਹੇ ਵੀ ਆਫਰ ਆਏ ਹਨਾ ਵੀ ਬਾਹਰੋਂ ਕਪਲਸ ਦੇ, ਬੜੇ ਰਿਸਪੈਕਟਫੁਲੀ ਕਪਲ, ਕਿ ਤੁਸੀਂ ਸਾਨੂੰ ਅਸੀਂ ਅਮਾਉਂਟ ਦੱਸੋ, ਸਾਨੂੰ ਤੁਹਾਡਾ ਮਤਲਬ ਹਨਾ ਸਪਰਮ ਚਾਹੀਦਾ, ਵੀ ਜੇ ਸਾਡਾ ਮੁੰਡਾ ਬੱਚਾ ਤੇਰੇ ਵਰਗਾ ਹੋ ਜੇ, ਇੰਨਾ ਹੈਂਡਸਮ, ਸਾਡੀ ਪੀੜ੍ਹੀ ਅੱਗੇ ਵਧ ਜੂਗੀ।
ਹੂੰ, ਬਿਲਕੁਲ। ਜੀ। ਹਾਂ, ਮੈਂ ਸਮਝ ਗਿਆ, ਸਪਰਮ ਚਾਹੀਦਾ, ਬਿਲਕੁਲ। ਬਿਲਕੁਲ।
ਮੇਰੇ ਦਾਦਾ ਜੀ ਅੱਜ ਮੈਨੂੰ ਲੱਗਦਾ 95 ਸਾਲ ਦੇ ਹੋ ਕੇ ਗਏ ਐ, ਦੰਦ ਇੱਕ ਵੀ ਨਹੀਂ ਸੀ ਟੁੱਟਿਆ।
ਜੀ।
ਮੈਂ ਜਾੜ ਕਢਾਉਣ ਵਗ ਗਿਆ ਡਾਕਟਰ ਤੋਂ, ਜਾੜ ਕੀ ਸੀ ਮੇਰੀ ਵਧੀ ਹੋਈ ਸੀ, ਮੇਰੇ ਇੱਥੇ ਕੱਟ ਲੱਗਦਾ ਸੀਗਾ।
ਓਕੇ।
ਜਦੋਂ ਉਹਨੇ ਐਕਸਰੇ ਲਿਆ, ਕਹਿੰਦਾ ਯਾਰ ਤੇਰੇ ਦੰਦ ਇੰਨੇ ਪਰਫੈਕਟ, 32 ਤੇ 32 ਦਾ ਬੀੜ ਹੈ, ਕਹਿੰਦਾ ਮੈਂ ਕੱਢਾਂ ਕੀ ਸੀ, ਮੈਂ ਘਸਾ ਦੇ।
ਓਕੇ।
ਮੇਰੇ ਇੱਥੇ ਦੰਦੀ ਵੱਢੀ ਜਾਂਦੀ ਸੀ ਤੇ ਬਲੱਡ ਹੀ ਬਲੱਡ ਆਉਣ ਲੱਗ ਜਾਂਦਾ ਸੀ। ਉਹ ਫਿਰ ਡਾਕਟਰ ਨੂੰ ਕਿਤੇ, ਡਾਕਟਰ ਕਹਿੰਦਾ ਮੈਂ ਕੱਢ ਦੂੰਗਾ, ਫਿਰ ਮੈਂ ਡਰ ਗਿਆ, ਮੈਂ ਕਿਹਾ ਨਹੀਂ। ਡਾਕਟਰ ਕਹਿੰਦਾ ਮੇਰਾ 5 ਮਿੰਟਾਂ ਦਾ ਕੰਮ ਹੈ ਬਈ।
ਹੂੰ।
ਉਹ ਜਦੋਂ ਉਹਨੇ ਮੈਨੂੰ ਸੁੰਨ ਕਰਕੇ ਕੱਟਣ ਲੱਗਿਆ, ਪਹਿਲਾਂ ਉਹਨੇ ਐਪਰਨ ਲਾਇਆ, ਫਿਰ ਉਹਨੇ ਬਾਹਾਂ ਟੰਗੀਆਂ, ਥੋੜ੍ਹੇ ਚਿਰ ਬਾਅਦ ਉਹਦਾ ਦੰਦ ਕੱਢਦੇ ਕੱਢਦੇ ਪਸੀਨੇ ਆਉਣ ਲੱਗ ਗਏ, ਪੂਰਾ ਵੱਡਾ ਪਲਾਸ ਲੈ ਕੇ ਉਹਨੇ ਪਤਾ ਨਹੀਂ ਕਿਵੇਂ ਪੱਟਿਆ।
ਓਕੇ।
ਫਿਰ 3-4 ਤਾਂ ਟਾਂਕੇ ਲੱਗੇ। ਕਹਿੰਦਾ ਬਈ ਇਹ ਤਾਂ ਰੂਟਸ ਹੀ ਨਹੀਂ ਦੇਖੀਆਂ, ਮਸਲ ਹੀ ਨਹੀਂ ਦੇਖੇ ਦੰਦਾਂ ਦੇ, ਆਪਣੇ ਤਾਂ ਦੰਦਾਂ ਦੇ ਵੀ ਬਣੇ ਪਏ ਆ ਅੰਦਰ ਇਹ ਕਰੇ।
ਹੂੰ। ਬਿਲਕੁਲ ਸਹੀ ਗੱਲ। ਜਿੱਦਾਂ ਆਪਣੇ ਨਾ ਥਾਟ ਹੀ ਬਣ ਜਾਂਦਾ, ਜਿੱਦਾਂ ਫੋਰ ਐਗਜ਼ਾਮਪਲ ਆਪਣੇ ਪਿੰਡਾਂ 'ਚ ਕਈ ਮੁੰਡੇ ਆ ਜਿਨ੍ਹਾਂ ਨੇ ਕਦੇ ਕੁੜੀ ਨਾਲ ਗੱਲ ਕਰਕੇ ਵੀ ਨਹੀਂ ਦੇਖੀ।
ਹਾਂ,
ਜਦੋਂ ਫਿਰ ਉਹਨਾਂ ਦਾ ਵਿਆਹ ਹੁੰਦਾ, ਮਤਲਬ ਇੱਕ ਦੋ ਇਨਸੀਡੈਂਟ, ਸੌਰੀ ਸ਼ਾਇਦ ਗੱਲ ਗਲਤ ਲੱਗ ਜਾਵੇ, ਉਹ ਕਿਸੇ ਮੈਂ ਆਪਣੀ ਦੋਸਤ ਨਾਲ ਗੱਲ ਕੀਤੀ, ਉਹਨੇ ਮੈਨੂੰ ਜਵਾਬ ਪਤਾ ਕੀ ਦਿੱਤਾ? ਕਹਿੰਦੀ ਮੈਨੂੰ ਇਦਾਂ ਲੱਗਦਾ ਸੀ ਜਿੱਦਾਂ ਸਿਰਫ ਮੈਨੂੰ ਇੱਕ ਰਾਤ ਲਈ ਲੈ ਕੇ ਆਇਆ ਹੁੰਦਾ। ਉੱਥੇ ਕਸੂਰ ਕੀ ਆ? ਉਸ ਬੰਦੇ ਨੂੰ ਪਤਾ ਹੀ ਨਹੀਂ, ਉਹਨੂੰ ਲੱਗਦਾ ਵੀ ਸ਼ਾਇਦ ਵੀ ਕੁੜੀ ਦਾ ਵਿਆਹ ਇਸੇ ਚੀਜ਼ ਲਈ ਬਣਿਆ, ਵੀ ਆਹੀ ਹੋਇਆ, ਕਿਉਂਕਿ ਉਹਨਾਂ ਨੇ ਕਦੇ ਪਹਿਲਾਂ ਕਦੇ ਗੱਲ ਨਹੀਂ ਕੀਤੀ ਤੇ ਕਦੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਨੇ ਵੀ ਨਹੀਂ ਗੱਲ ਕੀਤੀ, ਐਜੂਕੇਸ਼ਨ ਨਹੀਂ ਹੈ।
ਐਜੂਕੇਸ਼ਨ। ਮੈਨੂੰ ਲੱਗਦਾ ਵਿਆਹ ਵੀ ਜਿਹੜਾ ਹੈ ਥੋੜਾ ਮੈਚੁਰਿਟੀ ਚ ਆ ਕੇ ਹੋਣਾ ਚਾਹੀਦਾ, ਇੱਕਦਮ ਵੀ ਬੱਚੇ ਨੂੰ ਗਲੋਂ ਨਾ ਲਾਓ, ਹੈਨਾ, ਉਹਨੂੰ ਕੋਈ ਸਿੱਖਣ ਤੋਂ ਸਮਾਜ ਦੇ ਵਿੱਚ ਚੰਗਾ ਸਮਾਜ ਸਿੱਖਣਾ ਚਾਹੁੰਦੇ ਹੋ, ਚੰਗੇ ਲੋਕ ਹੀ ਨਹੀਂ ਪੈਦਾ ਹੋਣਗੇ, ਹੈਲਦੀ ਬੱਚੇ ਹੀ ਨਹੀਂ ਪੈਦਾ ਹੋਣਗੇ, ਜੈਨੇਟਿਕਸ ਹੀ ਨਹੀਂ ਜਾਣਗੇ।
ਹੂੰ। ਹਾਂ, ਬਿਲਕੁਲ। ਹੂੰ। ਜੀ। ਸੂਰਜ ਤੋਂ ਬਾਅਦ ਜੇ ਕੋਈ ਸਭ ਤੋਂ ਵੱਡੀ ਚੀਜ਼ ਹੈਗੀ ਆ ਐਨਰਜੀ, ਉਹ ਕਾਮ ਦੀ ਐਨਰਜੀ ਹੈ ਨਾ, ਜਿੱਥੋਂ ਕਹਿੰਦੇ ਬੱਚੇ ਦਾ ਜਨਮ ਹੁੰਦਾ, ਇੱਕ ਨਵਾਂ ਜੀਵਨ ਹੁੰਦਾ।
ਹੂੰ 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 ਕਾਮ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ, ਠੀਕ ਹੈ।
ਬਿਲਕੁਲ, ਬਹੁਤ ਜ਼ਰੂਰੀ।
ਹੁਣ ਇੰਨੀ ਡਾਈਟ ਖਾਂਦੇ ਆ, ਸਾਰਾ ਕੁਝ ਖਾਂਦੇ ਆ, ਪੂਰੀ ਵਧੀਆ ਡਾਈਟ ਖਾਣ ਤੋਂ ਬਾਅਦ ਤੁਹਾਡਾ ਪਿਓਰ ਸਪਰਮ ਬਣਦਾ। ਸਪਰਮ ਦੇ ਵਿੱਚ ਦੋ ਹਨ, X ਤੇ Y।
ਜੀ।
X ਜੇ ਹੋਵੇ ਤਾਂ ਗਰਲ, Y ਹੋਵੇ ਤਾਂ ਮੁੰਡਾ।
ਜੀ। ਬੋਲ।
ਬਾਈ ਉਦੋਂ ਹੀ ਬਣਦਾ ਜਦੋਂ ਬਹੁਤ ਜ਼ਿਆਦਾ ਹੈਲਦੀ ਹੁੰਦੇ ਹੋ ਤੁਸੀਂ। ਅਸੀਂ ਜਿਹੜੇ ਟਾਈਮ ਉਹਨੂੰ ਵੇਸਟ ਕਰਨਾ ਸ਼ੁਰੂ ਕਰਦੇ ਹਾਂ ਜਾਂ ਅਸੀਂ ਹਸਤ ਮੈਥੁਨ ਕਰਦੇ ਹਾਂ ਜਾਂ ਕਰਦੇ, ਉਹ ਟਾਈਮ ਤੇ ਸਾਨੂੰ ਫੀਲਿੰਗ ਆਉਣ ਲੱਗ ਜਾਂਦੀ, ਕਲੌਕ ਲੱਗ ਜਾਂਦਾ। Day by day, day by day ਅਸੀਂ ਕਿੰਨੇ ਵੀਕ ਹੋ ਰਹੇ ਹਾਂ। ਕਰਨਾ ਵੀ ਜ਼ਰੂਰੀ ਹੈ ਇਹ, ਪਰ ਟਵਾਈਸ ਏ ਵੀਕ ਹੋ ਗਿਆ, ਵਨਸ ਏ ਵੀਕ ਹੋ ਗਿਆ, ਚੈਨਲ ਨੂੰ ਚਲਾਉਣਾ ਵੀ ਜ਼ਰੂਰੀ ਹੈ।
ਹਾਂ ਬਿਲਕੁਲ। ਵਨ ਸੇ
ਸਿੱਧਾ ਸਿੱਧਾ ਸਾਡੇ ਚੱਕਰਾਂ ਤੇ ਅਸਰ ਪਾਉਂਦੇ ਨੇ ਦਿਲ ਤੇ।
ਓਕੇ।
ਜਦੋਂ ਅਸੀਂ ਜ਼ਿਆਦਾ ਹਸਤ ਮੈਥੁਨ ਕਰਨ ਲੱਗ ਜਾਂਦੇ ਹਾਂ, ਚੀਜ਼ਾਂ ਕਰਨ ਲੱਗ ਜਾਂਦੇ ਹਾਂ, ਐਨਰਜੀ ਨੂੰ ਗਲਤ ਪਾਸੇ ਐਂ ਵੇਸਟ ਕਰਨ ਲੱਗ ਜਾਂਦੇ ਹਾਂ, ਉਹ ਕਿਤੇ ਚੈਨਲਾਈਜ਼ ਵੀ ਨਹੀਂ ਹੁੰਦੀ, ਉਹ ਇੱਥੇ ਕਮਜ਼ੋਰ ਕਰਦੀ ਹੈ ਦਿਲ ਨੂੰ, will power ਨੂੰ ਕਮਜ਼ੋਰ ਕਰਦੀ ਹੈ।
ਬਿਲਕੁਲ।
ਆਪਾਂ ਐਂ ਤਾਂ ਸਾਧਾਂ ਸੰਤਾਂ ਪਿੱਛੇ ਲੱਗ ਜਾਂਦੇ ਹਾਂ, ਕਿਸੇ ਦੇ ਪਿੱਛੇ ਵੀ ਲੱਗ, ਕਿਸੇ ਦੇ ਗੱਲਾਂ 'ਚ ਆ ਜਾਂਦੇ ਹਾਂ, ਲਾਈ ਲੱਗ ਹੋ ਜਾਂਦੇ ਹਾਂ, ਸਾਡੇ ਦਿਲ ਤੇ ਕੰਟਰੋਲ ਨਹੀਂ ਰਹਿੰਦਾ, ਦਿਮਾਗ ਕਮਜ਼ੋਰ ਹੋ ਜਾਂਦੇ ਹਾਂ ਅਸੀਂ ਬਹੁਤ ਜ਼ਿਆਦਾ।
ਤੇ ਕੰਟਰੋਲ।
ਸੋ ਕਮਜ਼ੋਰ ਨਾ ਹੋ, ਇਹ ਚੀਜ਼ ਤੇ ਕੰਟਰੋਲ ਕਰੋ। ਜੇ ਤੁਸੀਂ ਜ਼ਿੰਦਗੀ ਤਪੱਸਿਆ ਕਰਨੀ ਹੈ, ਔਰ ਇਹ ਚੀਜ਼ ਤੇ ਵੀ ਲਗਾਮ ਲਾਓ।
ਸਿਨੇਮਾ ਵੀ ਥੋੜ੍ਹਾ ਜਿਹਾ ਇੱਦਾਂ ਦਾ ਲੈ ਕੇ ਆਊਗਾ ਜਿਹੜਾ ਸਪੋਰਟਸ ਪ੍ਰਤੀ ਬੰਦਿਆਂ ਨੂੰ ਆਪਣੀ ਹੈਲਥ ਪ੍ਰਤੀ ਲੈ ਕੇ ਆਊਗਾ, ਹਨਾ, ਵੀ ਹੱਸਣਾ ਖੇਡਣਾ ਵੀ ਇੱਕ ਚਲੋ ਕਹਿੰਦੇ ਮਨ ਦਾ ਚਾਅ ਹੁੰਦਾ, ਬਟ ਜਿਹੜੀ ਚੀਜ਼ਾਂ ਲੈ ਕੇ ਆਊਗਾ, ਕਿਉਂਕਿ I think we cinema ਵੀ ਇੱਕ ਤਰ੍ਹਾਂ ਦਾ ਟੀਚਰ ਆ ਜਾਂ ਕਿਤਾਬ ਆ ਜਿੱਥੋਂ ਵੀ ਬੰਦਾ ਸਿਖਾ ਸਕਦਾ ਜਾਂ ਸਿੱਖ ਸਕਦਾ।
ਆਪਾਂ ਦੇਖਿਆ ਸੀ ਪਹਿਲਾਂ ਸੰਜੇ ਦੱਤ ਨੇ ਵੱਡੇ ਵਾਲ ਰੱਖ ਲਏ, ਲੋਕਾਂ ਨੇ ਵੀ ਰੱਖ ਲਏ, ਬੌਬੀ ਦਿਓਲ ਆਇਆ ਉਹਦੇ ਵਰਗੇ ਰੱਖ ਲਏ, ਸਲਮਾਨ ਵਰਗੀ ਬਾਡੀ ਬਣਾ ਲਈ, ਉਹ ਸਿਨੇਮੇ ਦਾ ਅਸਰ ਹੀ ਹੈ। ਹੁਣ ਤੁਸੀਂ khadari film ਦੇਖੋਗੇ ਜਾ ਕੇ, ਮਤਲਬ ਤੁਹਾਨੂੰ ਇੱਕ ਸੇਧ ਮਿਲੂਗੀ ਕਿ ਖਿਡਾਰੀ ਵੀ ਜਿਹੜਾ ਹੈਗਾ ਫਾਈਟਰ ਹੁੰਦਾ, 100 ਵਾਰੀ ਹਾਰਨ ਤੋਂ ਵੀ ਨਹੀਂ ਡਰਦਾ, ਨਾ ਵੈਰ ਦੀ ਭਾਵਨਾ ਨਾ ਵਿਰੋਧ ਦੀ ਭਾਵਨਾ, ਜਿੱਤਣ ਲਈ ਲੜਦਾ, ਚਾਹੇ 100 ਵਾਰੀ ਹਾਰੇ ਪਰ ਇੱਕ ਦਿਨ ਮੈਡਲ ਲੈ ਕੇ ਆਉਣਾ, ਜਿੱਤ ਕੇ ਆਉਣਾ, ਟੌਪ ਤੇ ਜਾਣਾ, ਉਹ ਜਾਂਦਾ।
ਨਹੀਂ।
ਵੀ ਛੋਟੀਆਂ ਛੋਟੀਆਂ ਹਾਰਾਂ ਨੂੰ ਦਿਲ ਤੇ ਲਾ ਕੇ ਆਪਣਾ ਨਿਸ਼ਾਨਾ ਨਹੀਂ ਭੁੱਲਣਾ ਚਾਹੀਦਾ। ਇਹ ਬਹੁਤ ਨੇ ਚੀਜ਼ਾਂ, ਮੁਸੀਬਤਾਂ ਆਉਂਦੀਆਂ, ਔਕੜਾਂ ਆਉਂਦੀਆਂ, ਤੁਹਾਨੂੰ ਭਟਕਾਉਣ ਲਈ ਆਉਂਦੀਆਂ। ਅਸੀਂ ਕਹਿੰਦੇ ਪੁੱਠੇ ਰਾਹ ਪੈ ਗਏ, ਨਸ਼ੇ ਕਰਨ ਲੱਗ ਗਏ। ਮੇਰੀ ਜ਼ਿੰਦਗੀ ਵਿੱਚ ਬਹੁਤ ਔਕੜਾਂ ਆਈਆਂ ਨੇ, ਹੈ ਨਾ। ਬਹੁਤ ਲੋਕਾਂ ਨੇ ਮੈਨੂੰ ਕਿਹਾ ਵੀ ਤੂੰ ਬੁਜ਼ਦਿਲ ਹੈਗਾ, ਐਡਾ ਸਰੀਰ ਹੈ, ਲੜ ਨਹੀਂ ਸਕਦਾ, ਐ ਨਹੀਂ ਕਰ ਸਕਦਾ, ਪਰ ਮੇਰਾ ਨਿਸ਼ਾਨਾ ਤਾਂ ਕੁਝ ਹੋਰ ਆ ਨਾ ਯਾਰ। ਮੈਂ ਅੱਜ ਕਿਤੇ ਲੜ ਕੇ ਜਾ ਕੇ ਕਿਤੇ ਜੇਲ੍ਹ ਦੀ ਕੋਠੜੀ 'ਚ ਮਾਰਨਾ ਕਿੱਡਾ ਕੁ ਘੋੜਾ ਹੀ ਦੱਬਣਾ।
9 ਫਰਵਰੀ ਫਿਲਮ ਰਿਲੀਜ਼ ਹੋਣ ਜਾ ਰਹੀ ਆ khadari, ਤੇ ਜਦੋਂ ਨਾ ਗੱਲ ਸਪੋਰਟਸਮੈਨਸ਼ਿਪ ਦੀ ਆਉਂਦੀ ਆ, ਚਾਹੇ ਹੈਲਥ ਨੂੰ ਲੈ ਕੇ ਆਉਂਦੀ ਆ, ਅੱਛੇ ਖਾਣੇ ਨੂੰ ਲੈ ਕੇ ਆਉਂਦੀ ਆ ਤੇ ਅੱਛੇ ਸਬਜੈਕਟਸ ਨੂੰ ਲੈ ਕੇ ਆਉਂਦੀ ਆ, ਜਿਹੜਾ ਨਾਂ ਸਭ ਤੋਂ ਪਹਿਲਾਂ ਪੰਜਾਬੀ ਇੰਡਸਟਰੀ ਵਿੱਚ ਬੜੇ ਮਾਣ ਨਾਲ ਲਿਆ ਜਾਂਦਾ, ਮੈਨੂੰ ਲੱਗਦਾ ਉਹ ਕਰਤਾਰ ਚੀਮੇ ਬਾਈ ਦਾ ਹੀ ਆਉਂਦਾ। ਬਾਈ ਕੀ ਹਾਲ ਚਾਲ ਆ,
Thank you ਬਾਈ, ਸਤਿ ਸ਼੍ਰੀ ਅਕਾਲ ਜੀ। Thank you ਬਾਈ।
ਕਿਵੇਂ ਗੁਜ਼ਰ ਰਹੀ ਹੈ ਜ਼ਿੰਦਗੀ?
ਵਧੀਆ ਹੈਗਾ, ਕੰਮ ਕਾਰ ਕਰੀ ਜਾਂਦੇ ਆ, ਸਿਨੇਮੇ 'ਚ ਰਿਲੀਜ਼ ਕਰੀ ਜਾਂਦੇ ਆ, ਅਗਲੀ ਦੀ ਤਿਆਰੀ ਕਰੀ ਜਾਂਦੇ ਆ।
ਇਹ ਜ਼ਰੂਰੀ ਹੈ। ਸਵਾਦ ਆ ਰਿਹਾ ਵੈਸੇ ਜ਼ਿੰਦਗੀ ਜੀਣ ਦਾ? ਮੇਨ ਗੱਲ ਤਾਂ ਇਹ ਹੁੰਦੀ ਆ ਵੀ ਬੰਦਾ ਇੱਕ ਹੁੰਦਾ ਵੀ ਉਮਰ ਕੱਟੀ ਜਾਣੀ, ਇੱਕ ਹੁੰਦਾ ਵੀ ਹਾਂ ਵੀ
ਸਭ ਤੋਂ ਸਵਾਦ ਹੁੰਦਾ ਤੁਸੀਂ ਕੰਮ ਜਿਹੜਾ ਚਾਹੁੰਦੇ ਹੋ ਉਹ 'ਚ ਬਿਜ਼ੀ ਰਹੋ, ਉਹ ਤੋਂ ਵੱਡਾ ਸਵਾਦ ਕੋਈ ਨਹੀਂ ਹੈਗਾ। ਤੇ ਕੰਮ ਸਵਾਦ ਆ ਮੇਰੇ ਲਈ ਤੇ ਸਵਾਦ ਆਈ ਜਾਂਦਾ।
ਕੋਈ ਸਵਾਲ ਨਹੀਂ, ਸਵਾਦ ਆਈ ਜਾਂਦਾ। ਤੇ ਇੱਕ ਵਾਰੀ ਇੱਥੇ ਵੀ ਸ਼ਾਟ ਆਇਆ ਜਦੋਂ ਕਰਤਾਰ ਬਾਈ ਅਖਾੜੇ 'ਚ ਉਤਰਦਾ ਨਾ, ਮਤਲਬ ਅੱਗੇ ਤਾਂ ਹੁੰਦਾ ਸੀ ਵੀ ਬਾਈ ਨੇ ਟੀ-ਸ਼ਰਟ ਲਾਈ ਹੈ ਜਿੰਨੀ ਗੱਲ ਸੀਗੀ ਇਹਦੇ ਵਿੱਚ, ਹੁਣ ਇਹਦੇ ਵਿੱਚ ਵੀ ਮਤਲਬ ਵੀ ਆ ਲੰਗੋਟੇ ਜਿਹੇ ਆ ਗਿਆ ਬਾਈ।
ਲੰਗੋਟੇ 'ਚ ਆ ਗਿਆ।
ਬਟ ਇੱਕ ਵਾਰੀ ਤਾਂ ਬੜਾ ਵੀ ਖੁਸ਼ੀ ਵੀ ਹੁੰਦੀ ਹੈ ਦੇਖ ਕੇ, ਫਿਰ ਬੰਦਾ ਆਪਣੇ ਆਪ ਨੂੰ ਵੀ ਦੇਖਦਾ ਵੀ ਬਾਈ ਤੁਸੀਂ ਵੀ ਦੇਖ ਲਓ ਕੁਛ ਨਾ ਵੀ ਕਿਆ।
ਨਹੀਂ ਉਹ ਚਲੋ ਲੰਗੋਟਾ ਇੱਕ ਵੱਖਰਾ ਚੀਜ਼ ਹੈਗੀ ਹੈ, ਲੰਗੋਟੇ ਦੀ ਇੱਕ ਇੱਜ਼ਤ ਹੈ।
ਬਿਲਕੁਲ।
ਅਗਲਾ ਕਹਿੰਦਾ ਫਲਾਣੇ ਨੇ ਲੰਗੋਟਾ ਲਾ ਲਿਆ, ਤੇ ਉਹ ਕਈ ਸੰਦਰਭਾਂ 'ਚ ਵਰਤਿਆ ਜਾਂਦਾ।
ਲੰਗੋਟ ਲਾ ਕੇ ਉਹਦੀ ਇੱਜ਼ਤ ਰੱਖਣਾ ਬਹੁਤ ਔਖੀ ਹੈ।
ਹੂੰ
ਖਿਡਾਰੀ ਦੇ ਦੂਜੇ ਖਿਡਾਰੀ ਨਾਲ ਘੁਲਣਾ, ਆਖਰ ਉਹ ਵੀ ਖੁਰਾਕ ਖਾਂਦਾ, ਕਿਸੇ ਦੇਵੀ ਦੇਵਤੇ ਨੂੰ ਮੰਨਦਾ ਹੀ ਹੋਊਗਾ, ਕੋਈ ਉਹਦਾ ਔਰਾ ਹੋਊਗਾ, ਉਹਨੂੰ ਹਰਾਉਣਾ ਪੱਥਰ ਵਰਗਾ ਹੋ ਜਾਂਦਾ ਸਰੀਰ ਵੀ ਤੇ ਜਜ਼ਬਾ ਵੀ ਸਾਰਾ ਜਿਵੇਂ ਹੈਗਾ।
ਬਿਲਕੁਲ।
ਸੋ ਜਿੱਥੋਂ ਤੱਕ ਹੋ ਸਕਿਆ ਉਹ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਹੈ।
ਮੈਨੂੰ ਇੱਦਾਂ ਲੱਗਦਾ ਬੈਟਰ ਆਨਸਰ ਤੁਸੀਂ ਦੇ ਸਕੋਗੇ ਵੀ ਇਹੋ ਜਿਹੇ ਸਬਜੈਕਟਸ ਕਰਨ 'ਚ ਤੁਹਾਨੂੰ ਹੋਰ ਵੀ ਜ਼ਿਆਦਾ ਮਜ਼ਾ ਆਉਂਦਾ ਹੋਊਗਾ।
ਆਉਂਦਾ ਵੀਰੇ, ਆਉਂਦਾ, ਕਿਉਂਕਿ ਇਹ ਟੇਸਟ ਦੇ ਸਬਜੈਕਟ ਨੇ, ਇਹਨਾਂ 'ਚ ਤਾਂ ਅਸੀਂ ਪਲੇ ਬੜੇ ਹਾਂ, ਠੀਕ ਹੈ।
ਹੂੰ ਹੂੰ
ਇਹਨਾਂ 'ਚ ਸਾਨੂੰ ਸਮਝਣ ਦੀ ਲੋੜ ਨਹੀਂ ਹੁੰਦੀ ਛੇਤੀ ਛੇਤੀ, ਮਿਹਨਤ ਥੋੜ੍ਹੀ ਜਿਹੀ ਨਾਲ ਹੀ ਕੰਮ ਅਸੀਂ ਕਰ ਲੈਂਦੇ ਹਾਂ, ਸਮਝ ਹੁੰਦੀ ਹੈ, ਪੱਲੇ ਪੈਂਦੀ ਹੈ।
ਜੀ, ਪੱਲੇ ਪੈਂਦੀ ਆ
ਸੋ ਅੱਧੇ ਤਾਂ ਸਲਾਹਾਂ ਦੇ ਦੀ ਵੀ ਬਚਪਨ 'ਚ ਭਲਵਾਨ ਫਲਾਣਾ ਆਏ ਆ, ਐਂ ਆ, ਫਲਾਣਾ ਢਿਮਕਾ, ਹਨਾ।
ਜੀ।
ਇਹ ਸਾਡੀ ਮਿੱਟੀ ਦੀ ਖੇਡ ਹੈਗੀ ਹੈ, ਸੋ ਕਰਕੇ ਮਜ਼ਾ ਤਾਂ ਆਪਣਾ ਹੀ ਆਉਂਦਾ, ਅਸੀਂ ਲੱਗਦਾ ਕਿ ਸੁਪੀਰੀਅਰ ਆ ਇਹਦੇ ਵਿੱਚ, ਤੇ ਮਜ਼ਾ ਤਾਂ ਆਉਂਦਾ ਹੀ ਹੈ, ਬਿਲਕੁਲ ਆਉਂਦਾ।
ਹੂੰ ਇਹਦੇ ਵਿੱਚ ਇਹ ਜਿੱਦਾਂ ਮਾਨਵ ਬਾਈ ਨਾਲ ਵੀ ਗੱਲ ਕਰਦੇ ਸੀ, ਗੁਰਨਾਮ ਬਾਈ ਨੇ ਵੀ ਦੱਸਿਆ ਵੀ ਇੱਕ ਦੋ ਭਲਵਾਨ ਤਾਂ ਇਦਾਂ ਦੇ ਮਿਲ ਗਏ ਸੀਗੇ, ਉਹ ਕਹਿੰਦੇ ਅਸੀਂ ਕਿਉਂ ਢਹੀਏ, ਵੀ ਅਸੀਂ ਢਹਿਣਾ ਹੀ ਨਹੀਂ ਹੈਗਾ। ਥੋੜ੍ਹਾ ਜਿਹਾ ਤੁਹਾਨੂੰ ਯਾਦ ਹੋਵੇ।
ਉਹ ਨਾ ਉਹ ਹੁੰਦਾ ਜਿਹੜੇ ਕਈ ਰੁਸਤਮੇ ਹਿੰਦ ਜਾਂ ਕਿਸੇ ਕਈਆਂ ਦੀ ਈਗੋ ਬਹੁਤ ਵੱਡੀ ਹੁੰਦੀ ਹੈਗੀ।
ਜੀ,
ਸੋ ਫਿਲਮ ਜਿਹੜੀ ਪਰਦੇ ਤੇ ਹੁੰਦੀ ਆ ਉਹ ਵੱਖਰੀ ਚੀਜ਼ ਹੁੰਦੀ ਹੈ, ਜਿਹੜੀ ਰੀਅਲ ਜ਼ਿੰਦਗੀ ਆ ਉੱਥੇ ਰੀਅਲ ਘੁਲਣਾ ਹੈਗਾ, ਅਸੀਂ ਤਾਂ ਕੱਟ ਕੱਟ ਕਰਕੇ ਘੁਲਣਾ, ਪਰ ਪਰਦੇ ਤੇ ਰਿਐਲਿਟੀ ਪੇਸ਼ ਕਰਨੀ ਹੁੰਦੀ ਹੈ, ਜ਼ਿੰਦਗੀ ਦਾ ਸੱਚ ਪੇਸ਼ ਕਰਨਾ ਹੁੰਦਾ, ਉਹ ਸਾਨੂੰ ਜ਼ਿਆਦਾ ਔਖਾ ਲੱਗਦਾ।
ਵੱਖਰੀ ਚੀਜ਼ ਹੁੰਦੀ ਹੈ। ਬਿਲਕੁਲ।
ਉਹ ਤਾਂ ਘੁਲਦੇ ਆ, ਚਲੋ ਥੋੜ੍ਹੀ ਦੇਰ 'ਚ ਚਿੱਤ ਨਾ ਪੱਟ ਹੋ ਜਾਂਦੀ ਆ, ਵੀ ਹਾਰ ਜਿੱਤ ਹੋ ਜਾਂਦੀ ਹੈ।
ਹੂੰ ਹੂੰ ਹਾਰ ਜਿੱਤ ਹੋ ਜਾਂਦੀ।
ਸਾਡਾ ਤਾਂ ਸਾਲ ਹੀ ਲੱਗ ਗਿਆ,
ਅੱਛਾ,
ਹੈ ਨਾ। ਫਿਲਮ ਬਣਦੀ ਹੈ, ਪ੍ਰੈਕਟਿਸ ਹੁੰਦੀ ਹੈ, ਫਿਰ ਰਿਲੀਜ਼ ਹੁੰਦੀ ਹੈ, ਉਹਦਾ ਫੈਸਲਾ ਹੁੰਦਾ।
ਇਹ ਤਾਂ ਮੈਨੂੰ ਲੱਗਦਾ ਵੀ ਬੰਦਾ ਨਾਲ ਨਾਲ ਆਪਣੀ ਜ਼ਿੰਦਗੀ ਜਿਉਂਦਾ ਹੀ ਰਹਿੰਦਾ ਵੀ ਅੱਜ ਤੁਸੀਂ ਕਰਤਾਰ ਚੀਮੇ, ਅਗਲੇ 6 ਮਹੀਨੇ ਲਈ ਕੁਛ ਹੋਰ ਹੋ ਗਿਆ, ਅਗਲੇ 6 ਲਈ ਕੁਛ ਹੋ ਗਿਆ, 6 ਲਈ ਹੋਰ ਹੋ ਗਿਆ।
ਕੁਛ ਹੋਰ ਆ, ਕੁਛ ਹੋਰ ਆ। ਬਿਲਕੁਲ ਬਿਲਕੁਲ।
ਤੇ ਕਿਸੇ ਵੀ ਮਤਲਬ ਜਿਹੜੀ ਅਸੀਂ ਜਿੰਨਾ ਕਿ ਤੁਹਾਨੂੰ ਜਾਣਦੇ ਹਾਂ, ਕੰਸਿਸਟੈਂਸੀ ਵਰਡ ਅਸੀਂ ਆਲਵੇਜ਼ ਯੂਜ਼ ਕਰਦੇ ਵੀ ਕਰਤਾਰ ਚੀਮੇ ਬਾਈ ਨੂੰ ਇਹ ਸੂਟ ਕਰਦਾ, ਬਟ ਕਿਉਂਕਿ ਉਹ ਕਹਿੰਦੇ ਵੀ ਇੱਕ ਮੁਕਾਮ 'ਤੇ ਪਹੁੰਚਣਾ ਫੇਰ ਵੀ ਸੌਖਾ ਹੁੰਦਾ, ਪਰ ਉਹ ਤੋਂ ਬਣੇ ਰਹਿਣਾ ਜਿੰਨਾ ਕੁ ਅਸੀਂ ਪੜ੍ਹਦੇ ਹਾਂ ਬਹੁਤ ਔਖਾ ਆ।
ਬਣੇ ਰਹਿਣਾ ਬਹੁਤ ਔਖਾ ਹੈਗਾ, ਬਹੁਤ ਔਖਾ।
ਉਹੀ ਅਸੀਂ ਕਰਤਾਰ ਚੀਮੇ ਬਾਈ ਕੋਲੋਂ ਜਾਣਨਾ ਚਾਹੁੰਦੇ ਹਾਂ ਵੀ ਸੌਖਾ ਤਾਂ ਬਾਈ ਲਈ ਵੀ ਨਹੀਂ ਰਿਹਾ ਹੋਊਗਾ, ਬਟ ਫੇਰ ਵੀ।
ਨਹੀਂ ਬਈ ਔਖਾ, ਤੁਹਾਨੂੰ ਇੱਕ ਟਾਈਮ ਆਪਣੀ ਜ਼ਿੰਦਗੀ ਦਾ ਕੱਟ ਕੇ ਰੁਝੇਵਿਆਂ 'ਚ ਉਹ ਚੀਜ਼ ਨੂੰ ਦੇਣਾ ਹੀ ਪੈਂਦਾ।
ਹੂੰ
ਫਿਰ ਉਹ ਤੁਹਾਡਾ ਸ਼ਡਿਊਲ ਬਣ ਜਾਂਦਾ, ਤਪੱਸਿਆ ਬਣ ਜਾਂਦੀ ਹੈ, ਆਦਤ ਬਣ ਜਾਂਦੀ ਹੈ, ਨਸ਼ਾ ਬਣ ਜਾਂਦਾ।
ਹੂੰ
ਫਿਰ ਜਿੱਦਣ ਤੁਸੀਂ ਨਹੀਂ ਲਾਉਂਦੇ ਤੁਸੀਂ ਤੜਫਦੇ ਹੋ।
ਤੜਫਦੇ
ਮੈਨੂੰ ਐਂ ਲੱਗਦਾ ਮੈਂ ਹਫ਼ਤਾ gym ਛੱਡਦਾ, ਮੇਰੇ ਗੋਡੇ ਦਰਦ ਕਰਨ ਲੱਗ ਜਾਂਦੇ ਆ, ਸਰੀਰ ਦਰਦ ਕਰਨ ਲੱਗ ਜਾਂਦਾ, ਸਾਈਕੋਲੋਜੀਕਲ ਇਫੈਕਟ ਪੈਣ ਲੱਗ ਜਾਂਦਾ ਸਰੀਰ ਦੇ ਉੱਤੇ।
ਹੂੰ ਜੀ। ਇਹ ਜਦੋਂ ਵੀ ਤੁਹਾਡੇ ਕੋਲ, ਮੈਨੂੰ ਲੱਗਦਾ ਵੀ ਤੁਹਾਡੇ ਨਾਲ ਮੋਸਟਲੀ ਡਿਸਕਸ਼ਨ ਲੋਕ ਇਸ ਚੀਜ਼ ਨੂੰ ਹੀ ਲੈ ਕੇ ਕਰਦੇ ਹੋਣੇ ਆ ਵੀ ਕਰਤਾਰ ਬਾਈ, ਮੈਨੂੰ ਲੱਗਦਾ ਵੀ ਹਜੇ ਟੱਚਵੁੱਡ ਕੋਈ ਦੂਜਾ ਚਿਹਰਾ ਵੀ ਹੈ ਨਹੀਂ।
ਹਾਂ, ਮੈਂ ਸਭ ਤੋਂ ਪਹਿਲਾਂ ਪੰਜਾਬੀ ਚੈਨਲ ਸ਼ੁਰੂ ਕੀਤਾ ਸੀਗਾ, ਜੋ ਪੰਜਾਬੀ 'ਚ ਹੁੰਦੇ ਨਹੀਂ ਸੀ ਪਹਿਲਾਂ, ਤੇ ਮੈਂ ਇਹੋ ਜਿਹੀ ਲਾਗ ਲਾਈ, ਸਾਰੇ ਯੂਥ ਫੋਲੋ ਬਹੁਤ ਕਰਦਾ ਸੀ, ਇੱਕਦਮ ਅੱਗ ਵਾਂਗੂ ਫੜਿਆ ਚੈਨਲ ਨੇ।
ਜੀ। ਹੂੰ
ਚਲੋ ਮੇਰਾ ਮੇਨ ਕੰਮ ਤਾਂ ਫਿਲਮਾਂ ਸੀਗਾ, ਵਿੱਚ ਥੋੜ੍ਹਾ ਹੋ ਗਿਆ।
ਬਿਲਕੁਲ।
ਅੱਜ 10,000 ਦੇ ਕਰੀਬ ਚੈਨਲ ਨੇ, ਤੇ ਮੈਨੂੰ ਆਪਣੇ ਆਪ 'ਤੇ ਮਾਣ ਜਿਹਾ ਹੁੰਦਾ ਕਿ ਯਾਰ ਮੈਂ ਸਭ ਤੋਂ ਪੁਰਾਣਾ, ਵੀ ਇਹ ਮੈਨੂੰ ਦੇਖ ਕੇ ਲੱਗੇ ਆ, ਦੇਖੋ ਦੇਖ ਅੱਗੇ ਲੱਗ ਗਏ, ਦੇਖੋ ਦੇਖ ਅੱਗੇ ਲੱਗ ਗਏ, ਕਿੰਨਾ ਯੂਥ ਕਮੀ ਲੱਗ ਗਿਆ।
ਹੂੰ ਹੂੰ
ਉਹ 10,000 ਚੈਨਲ ਅੱਗੇ 10-10 ਹਜ਼ਾਰ ਨੂੰ ਹੋਰ ਸਿਖਲਾਈ ਦਿੰਦੇ ਆ ਨਾ।
ਸਿਖਲਾਈ ਦਿੰਦੇ ਆ।
ਕਿੰਨਾ ਫਿਟਨੈਸ ਦਾ ਰੈਵੋਲੂਸ਼ਨ ਆ ਗਿਆ, gym ਖੁੱਲ੍ਹ ਗਏ। ਇੱਕ gym ਸੀ ਚੰਡੀਗੜ੍ਹ ਜਦੋਂ ਮੈਂ ਆਇਆ, ਬੋਨ ਸੈਂਟੇ ਹੁੰਦਾ ਸੀ, ਇੱਕ ਪੰਪਿੰਗ ਆਇਰਨ ਹੁੰਦਾ ਸੀਗਾ, ਇੱਕ ਇੱਥੇ ਮੁਹਾਲੀ ਹੁੰਦਾ ਸੀ, gym ਹੀ ਨਹੀਂ ਸੀਗੇ।
ਜੀ ਬਿਲਕੁਲ।
ਠੀਕ ਹੈ, ਉਹ ਇਹੋ ਜਿਹਾ ਰੈਵੋਲੂਸ਼ਨ ਆਇਆ, ਮੈਨੂੰ ਵੀ ਆਉਣ ਲੱਗ ਗਿਆ ਤੁਹਾਡੇ ਨਾਲ gym ਖੋਲ ਦਿੰਦਾ। ਮੈਂ ਕਿਹਾ ਯਾਰ ਦੁਕਾਨਦਾਰੀ ਹੈ, ਕਿਹੜਾ ਕਰੂਗਾ?
ਜੀ
ਤੇ ਅੱਜ ਜਿੰਮਾਂ ਦਾ ਤੁਸੀਂ ਐ ਕਰੋ, 5-5 ਕਿੱਲਿਆਂ ਤੇ gym ਨੇ।
ਬਿਲਕੁਲ।
ਮੈਂ ਉਹ ਟਾਈਮ ਵੀ ਦੇਖਿਆ, ਆਹ ਟਾਈਮ ਵੀ ਹੈ, ਪਰ ਆਪਾਂ ਐ ਲੱਗਦਾ ਵੀ ਜੜਾਂ ਲਾਈਆਂ ਉਹ ਚੀਜ਼ ਦੀਆਂ ਸਮਾਨ।
ਭਾਈ ਟੌਪਿਕ ਸ਼ਾਇਦ ਥੋੜਾ ਸੈਂਸਿਟਿਵ ਹੋ ਜਾਵੇ, ਬਟ ਮੈਨੂੰ ਲੱਗਦਾ ਵੀ ਤੁਹਾਡੇ ਨਾਲ ਹੀ ਡਿਸਕਸ਼ਨ ਕਰ ਸਕਦੇ ਆ। ਮੋਸਟਲੀ ਮੈਨੂੰ ਇਹ ਲੱਗਦਾ ਜਿੰਨਾ ਕੁ ਅਸੀਂ ਪੜ੍ਹਿਆ ਨਾ ਵੀ ਕਹਿੰਦੇ ਸੂਰਜ ਤੋਂ ਬਾਅਦ ਜੇ ਕੋਈ ਸਭ ਤੋਂ ਵੱਡੀ ਚੀਜ਼ ਹੈਗੀ ਆ ਐਨਰਜੀ, ਉਹ ਕਾਮ ਦੀ ਐਨਰਜੀ ਹੈ ਨਾ, ਜਿੱਥੋਂ ਕਹਿੰਦੇ ਬੱਚੇ ਦਾ ਜਨਮ ਹੁੰਦਾ, ਇੱਕ ਨਵਾਂ ਜੀਵਨ ਹੁੰਦਾ।
ਹੂੰ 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 ਹੂੰ
ਥੋੜ੍ਹਾ ਜਿਹਾ ਮਤਲਬ ਯੂਥ ਉਸ ਚੀਜ਼ ਨੂੰ ਨਹੀਂ ਸਮਝ ਪਾਉਂਦਾ ਹੈਗਾ ਨਾ ਵੀ ਐਨਰਜੀ ਕਿੱਦਾਂ ਯੂਜ਼ ਕਰਨੀ, ਸ਼ਾਇਦ ਕੋਈ ਖੁੱਲ੍ਹ ਕੇ ਗੱਲ ਹੀ ਨਹੀਂ ਕਰਦਾ, ਮਤਲਬ ਉਹ ਹੋ ਜਾਂਦੇ ਆ। ਇੱਕ ਤਰ੍ਹਾਂ ਦੀ ਹੈਗੀ ਵੀ ਤਾਂ ਐਜੂਕੇਸ਼ਨ ਦੀ ਸਮਝ ਹੋਣੀ ਚਾਹੀਦੀ ਆ, ਕਿਉਂਕਿ ਉਹਨੂੰ ਕਿੱਦਾਂ ਬੈਲੈਂਸ ਕਰਨਾ ਹੈ ਥੋੜਾ ਜੇ ਤੁਸੀਂ ਵੀ ਦੱਸ ਸਕੋ ਜਿੰਨਾ ਕੁ, ਮੈਂ ਜ਼ਰੂਰ ਜਾਣਨਾ ਚਾਹੂੰਗਾ।
ਦੇਖੋ, ਆਪਾਂ ਕਹਿੰਦੇ ਆ ਇਹ ਲੜਦਾ ਜਾਂ ਹੋਰ ਆ, ਆਪਾਂ ਕਹਿੰਦੇ ਐਨਰਜੀ ਸਹੀ ਚੈਨਲਾਈਜ਼ ਨਹੀਂ ਹੋਈ।
ਹੂੰ
ਆਪਾਂ ਦੇਖੋ, ਕਾਮ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ, ਠੀਕ ਹੈ।
ਬਿਲਕੁਲ, ਬਹੁਤ ਜ਼ਰੂਰੀ ਹੈ
ਉਹ ਇੱਕ ਹਾਰਮੋਨ ਆਪਣਾ ਟੈਸਟੋਸਟੇਰੋਨ, ਠੀਕ ਹੈ ਜੀ।
ਜੀ।
ਉਹ ਤੋਂ ਅੱਗੇ ਟੈਸਟੋਸਟੇਰੋਨ ਤੋਂ ਸਾਡੇ 'ਚੋਂ ਫੀਲਿੰਗ ਪੈਦਾ ਹੁੰਦੀਆਂ ਨੇ, ਫਿਰ ਸਪਰਮ ਆਉਂਦਾ, ਸਪਰਮ ਤੋਂ ਐਗ ਨਿਕਲਦੇ ਆ, then ਸਾਡੀ ਜ਼ਿੰਦਗੀ ਅੱਗੇ ਅੱਗੇ ਵੱਧਦੀ ਹੈ।
ਬਿਲਕੁਲ ਅੱਗੇ ਵੱਧਦੀ ਹੈ ਜੀ।
ਉਹ ਹੁਣ ਇੰਨੀ ਡਾਈਟ ਖਾਂਦੇ ਆ, ਸਾਰਾ ਕੁਝ ਖਾਂਦੇ ਆ, ਪੂਰੀ ਵਧੀਆ ਡਾਈਟ ਖਾਣ ਤੋਂ ਬਾਅਦ ਤੁਹਾਡਾ ਪਿਓਰ ਸਪਰਮ ਬਣਦਾ,
ਬਿਲਕੁਲ
ਠੀਕ ਹੈ।
ਜੀ।
ਸਪਰਮ ਦੇ ਵਿੱਚ ਦੋ ਹਨ, ਐਕਸ ਤੇ ਵਾਈ।
ਜੀ।
ਐਕਸ ਜੇ ਹੋਵੇ ਤਾਂ ਗਰਲ, ਵਾਈ ਹੋਵੇ ਤਾਂ ਮੁੰਡਾ।
ਜੀ। ਬੋਲ ਜੀ।
ਵਾਈ ਉਦੋਂ ਹੀ ਬਣਦਾ ਜਦੋਂ ਬਹੁਤ ਜ਼ਿਆਦਾ ਹੈਲਦੀ ਹੁੰਦੇ ਹੋ ਤੁਸੀਂ, ਠੀਕ ਹੈ।
ਓਕੇ
ਤੇ ਆ ਜਿਹੜੇ ਦਿੰਦੇ ਨੇ ਖਿਡਾਰੀ, ਮਤਲਬ ਕਹਿੰਦੇ ਨੇ ਜਿਹੜੇ ਆ ਖੁਰਾਕਾਂ ਖਰੂਕਾਂ ਦਿੰਦੇ, ਤਾਕਤ ਦੀ ਖੁਰਾਕਾਂ ਦਿੰਦੇ ਆ ਵੀ ਅਸੀਂ ਦੇ ਦਾਂਗੇ ਸਪਰਮ, ਉਹ ਕਰ ਦਾਂਗੇ। ਗੱਲ ਤਾਂ ਡਾਈਟ ਦੀ ਹੁੰਦੀ ਹੈ ਸਾਰੀ, ਤੁਸੀਂ ਕੀ ਖਾ ਰਹੇ ਹੋ।
ਜੀ। ਡਾਈਟ ਦੇ
ਵਾਈ ਸਪਰਮ ਕਮਜ਼ੋਰ ਬਹੁਤ ਹੁੰਦਾ ਹੈ, ਉਹ ਇੱਕ ਦਿਨ ਹੀ ਸਰਵਾਈਵ ਕਰਦਾ।
ਓਕੇ। ਓਕੇ।
ਜਦੋਂ ਆਪਾਂ ਸੰਭੋਗ ਕਰਦੇ ਹਾਂ, ਇੱਕ ਦਿਨ ਸਰਵਾਈਵ ਕਰਦਾ, ਪਰ ਜਿਹੜਾ ਐਕਸ ਆ ਉਹ 3 ਦਿਨ ਸਰਵਾਈਵ ਕਰਦਾ। ਇਸੇ ਕਰਕੇ ਕੁੜੀਆਂ ਫਾਈਟਰ ਹੁੰਦੀਆਂ ਨੇ, ਜ਼ਿਆਦਾ ਤਾਕਤਵਰ ਹੁੰਦੀਆਂ ਨੇ।
ਓਕੇ ਓਕੇ।
ਸੋ ਇਹ ਤੋਂ ਸਾਡਾ ਜੀਵਨ ਬਣਦਾ।
ਹੂੰ ਉਹ ਬਿਲਕੁਲ।
ਸੋਚੋ ਕਿੰਨੀ ਤਾਕਤ ਹੁੰਦੀ ਹੋਊਗੀ। ਅਸੀਂ ਇੰਨਾ ਫੂਡ ਖਾਂਦੇ ਹਾਂ, ਇੰਨੀਆਂ ਚੀਜ਼ਾਂ ਖਾਂਦੇ ਹਾਂ, ਤਾਂ ਉਹ ਬਣਦਾ।
ਹੂੰ
ਅਸੀਂ ਉਹਨੂੰ ਰੋਜ਼ ਵੇਸਟ ਕਰੀ ਜਾਂਦੇ ਹਾਂ, ਠੀਕ ਹੈ।
ਹੂੰ
ਸਾਡੇ ਚਿਹਰੇ ਤੇ ਹੋਰ ਹੈ, ਐਨਰਜੀ ਹੈ, ਸਾਨੂੰ ਨਹੀਂ ਪਤਾ ਲੱਗਦਾ। ਅਸੀਂ ਜਿਹੜੇ ਟਾਈਮ ਉਹਨੂੰ ਵੇਸਟ ਕਰਨਾ ਸ਼ੁਰੂ ਕਰਦੇ ਹਾਂ, ਜਾਂ ਅਸੀਂ ਹਸਤ ਮੈਥੁਨ ਕਰਦੇ ਹਾਂ ਜਾਂ ਕਰਦੇ, ਉਹ ਟਾਈਮ ਤੇ ਸਾਨੂੰ ਫੀਲਿੰਗ ਆਉਣ ਲੱਗ ਜਾਂਦਾ, ਕਲੌਕ ਲੱਗ ਜਾਂਦਾ, ਠੀਕ ਹੈ। ਉਸ ਟਾਈਮ ਸਾਨੂੰ ਰਿਅਲਾਈਜ਼ ਨਹੀਂ ਹੁੰਦਾ, but day by day, day by day ਅਸੀਂ ਕਿੰਨੇ ਵੀਕ ਹੋ ਰਹੇ ਹਾਂ। ਕਰਨਾ ਵੀ ਜ਼ਰੂਰੀ ਹੈ ਇਹ, ਪਰ ਟਵਾਈਸ ਏ ਵੀਕ ਹੋ ਗਿਆ, ਵਨਸ ਏ ਵੀਕ ਹੋ ਗਿਆ, ਚੈਨਲ ਨੂੰ ਚਲਾਉਣਾ ਵੀ ਜ਼ਰੂਰੀ ਆ।
ਹਾਂ ਬਿਲਕੁਲ। ਵਨ ਸੇ ਹੋ ਗਿਆ ਜ਼ਰੂਰ।
ਬਟ ਉਹ ਚੀਜ਼ਾਂ ਦੇ ਥਰੂ ਅਸੀਂ ਬੜੇ ਕਮਜ਼ੋਰ ਹੋ ਰਹੇ ਹਾਂ, ਠੀਕ ਹੈ ਨਾ।
ਹੂੰ
ਉਹ ਸਾਡੀ ਸਿੱਧਾ ਸਿੱਧਾ ਸਾਡੇ ਚੱਕਰਾਂ ਦਾ ਅਸਰ ਪਾਉਂਦੇ ਨੇ ਦਿਲ ਤੇ।
ਓਕੇ।
ਜਦੋਂ ਅਸੀਂ ਜ਼ਿਆਦਾ ਹਸਤ ਮੈਥੁਨ ਕਰਨ ਲੱਗ ਜਾਂਦੇ ਹਾਂ, ਚੀਜ਼ਾਂ ਕਰਨ ਲੱਗ ਜਾਂਦੇ ਹਾਂ, ਐਨਰਜੀ ਨੂੰ ਗਲਤ ਪਾਸੇ ਐਂ ਵੇਸਟ ਕਰਨ ਲੱਗ ਜਾਂਦੇ ਹਾਂ, ਉਹ ਕਿਤੇ ਚੈਨਲਾਈਜ਼ ਵੀ ਨਹੀਂ ਹੁੰਦੀ, ਉਹ ਇੱਥੇ ਕਮਜ਼ੋਰ ਕਰਦੀ ਹੈ ਦਿਲ ਨੂੰ, will ਪਾਵਰ ਨੂੰ ਕਮਜ਼ੋਰ ਕਰਦੀ ਹੈ।
ਹੂੰ ਬਿਲਕੁਲ।
ਉਹੀ ਆਪਾਂ ਜਦੋਂ ਐਕਸਰਸਾਈਜ਼ ਲਾਉਂਦੇ ਹਾਂ, ਠੀਕ ਹੈ, ਪੂਰਾ ਦੱਬ ਕੇ ਐਕਸਰਸਾਈਜ਼ ਲਾਓ, ਹੈਨਾ, ਪੂਰਾ ਵਧੀਆ ਸਰੀਰ ਨੂੰ ਉਧਰ ਚੈਨਲ ਲਾਓ, ਉਹ ਫਿਰ ਉਧਰ ਬਰਨ ਹੁੰਦੀ ਆ, ਠੀਕ ਹੈ, ਉਹ ਤੁਹਾਨੂੰ ਕੁਝ ਬਣਾਉਂਦੀ ਆ।
ਹੂੰ ਹੂੰ
ਤੇ ਜੇ ਤੁਸੀਂ ਉਹਨੂੰ ਇੱਕ ਕਿਸ਼ਤਾਂ ਦੇ ਵਿੱਚ ਇੱਕ ਡੇ ਆ ਵੀ ਆਹ ਡੇ ਅਸੀਂ ਕੁਝ ਕਰਨਾ ਹੈਗਾ, ਉਹ ਤੁਹਾਨੂੰ ਕਥਾਰਸਿਸ ਵੀ ਹੁੰਦਾ, ਸਵਾਦ ਵੀ ਆਉਂਦਾ। ਠੀਕ ਹੈ, ਇਹ ਡੇਲੀ ਐਨਰਜੀ ਨੂੰ ਤੁਸੀਂ ਸੇਵ ਕਰੋ, ਇਹ ਤਪੱਸਿਆ ਹੁੰਦੀ ਹੈ। ਦਿਲ ਤੇ ਜਿਹਦਾ ਕਾਬੂ ਨਹੀਂ ਹੈਗਾ ਨਾ, ਆਪਾਂ ਐਂ ਤਾਂ ਸਾਧਾਂ ਸੰਤਾਂ ਪਿੱਛੇ ਲੱਗ ਜਾਂਦੇ ਆ, ਕਿਸੇ ਦੇ ਪਿੱਛੇ ਵੀ ਲੱਗ, ਕਿਸੇ ਦੇ ਗੱਲਾਂ 'ਚ ਆ ਜਾਂਦੇ ਆ, ਲਾਈ ਲੱਗ ਹੋ ਜਾਂਦੇ ਆ, ਸਾਡੇ ਦਿਲ ਤੇ ਕੰਟਰੋਲ ਨਹੀਂ ਰਹਿੰਦਾ, ਦਿਮਾਗ ਤੇ ਕਮਜ਼ੋਰ ਹੋ ਜਾਂਦੇ ਆ ਅਸੀਂ ਬਹੁਤ ਜ਼ਿਆਦਾ।
ਦਿਲ ਤੇ ਕੰਟਰੋਲ ਰਹਿੰਦਾ।
ਸੋ ਕਮਜ਼ੋਰ ਨਾ ਹੋ, ਇਹ ਚੀਜ਼ ਤੇ ਕੰਟਰੋਲ ਕਰੋ। ਜੇ ਤੁਸੀਂ ਜ਼ਿੰਦਗੀ ਤਪੱਸਿਆ ਕਰਨੀ ਹੈ, ਪਰ ਇਹ ਚੀਜ਼ ਤੇ ਵੀ ਲਗਾਮ ਲਾਓ।
ਹਾਂ ਬਿਲਕੁਲ, ਬੇਸ਼ੱਕ ਤੁਸੀਂ ਮਤਲਬ gym ਜਾਂਦੇ ਨਹੀਂ ਜਾਂਦੇ, ਮਤਲਬ ਇੱਕ ਇਹ ਐਨਰਜੀ ਆ, ਮਤਲਬ ਜ਼ਰੂਰੀ ਨਹੀਂ ਆਪਾਂ gym 'ਚ ਕਿਸੇ ਇਨਵੈਂਸ਼ਨ 'ਚ ਜਾਂ ਕਿਤੇ ਯੂਜ਼ ਹੋਊਗੀ ਇਹ।
ਹੈਨਾ। ਹਾਂ ਹਾਂ, ਤੁਸੀਂ ਕੋਈ ਪ੍ਰਣ ਕਰਦੇ ਹੋ ਨਾ, ਪ੍ਰਣ ਕਰਦੇ ਹੋ, ਅਸੀਂ ਆਹ ਚੀਜ਼ ਨਹੀਂ ਕਰਨੀ, ਉਹ ਚੀਜ਼ ਜਦੋਂ ਨਹੀਂ ਕਰਦੇ, ਤੁਸੀਂ ਯੂਨੀਵਰਸ ਨੂੰ ਇੱਕ ਪਾਵਰ ਦੇ ਰਹੇ ਹੋ ਵੀ ਮੈਂ ਆਹ ਨਹੀਂ ਕੀਤਾ, ਯੂਨੀਵਰਸ ਤੇਰੇ ਲਈ ਨਹੀਂ ਕੀਤਾ, ਯੂਨੀਵਰਸ ਤੁਹਾਨੂੰ ਤਾਂ ਬੈਕ ਦਿੰਦਾ।
ਹੂੰ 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 ਬਿਲਕੁਲ।
ਸੈਕਰੀਫਾਈਸ, ਤਪੱਸਿਆ ਇਸੇ ਨੂੰ ਤਾਂ ਕਹਿੰਦੇ ਆ। ਯੋਗੀ ਲੋਕ ਜਾ ਕੇ ਆਪਣਾ ਟਾਈਮ ਦਿੰਦੇ ਸੀਗੇ, ਅਸੀਂ ਯੂਨੀਵਰਸ ਨੂੰ ਤਪੱਸਿਆ ਕਰਦੇ ਆ, ਓਮ ਉਚਾਰਨ ਕਰਦੇ ਆ, ਜੋ ਕਰਦੇ ਆ, ਯੂਨੀਵਰਸ ਉਹਨਾਂ ਨੂੰ ਪਾਵਰਾਂ ਦਿੰਦਾ। ਕਿੱਥੋਂ ਆਉਂਦੀਆਂ? ਯੂਨੀਵਰਸ ਦੇ ਵਿੱਚੋਂ ਪਾਵਰਾਂ ਆਉਂਦੀਆਂ ਹੈਗੀਆਂ।
ਬਿਲਕੁਲ।
ਸਾਨੂੰ ਇਹਨੂੰ ਸੰਭੋਗ ਕਲਾ ਨੂੰ ਤਰੀਕੇ ਨਾਲ ਵਰਤਣਾ ਚਾਹੀਦਾ, ਇਹਨੂੰ ਵੇਸਟ ਨਹੀਂ ਕਰਨਾ ਚਾਹੀਦਾ। ਇਹ 'ਚੋਂ ਬਹੁਤ ਚੀਜ਼ਾਂ ਨੇ ਜਿਹੜੀਆਂ ਨਿਕਲਦੀਆਂ ਨੇ। ਅਸੀਂ ਕਈ ਵਾਰ ਬਹੁਤ ਚੰਗੇ ਖਿਡਾਰੀ ਬਣ ਸਕਦੇ ਹੁੰਦੇ ਆ, ਬਹੁਤ ਸਮਾਰਟ ਅੱਗੇ ਚੀਜ਼ਾਂ ਜਾ ਸਕਦੇ। ਸਾਡੇ ਜੈਨੇਟਿਕਸ ਨੇ ਜਿਹੜੇ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ, ਉਹ ਵੀ ਤਾਂ ਸਿਰ ਤੇ ਡਿਪੈਂਡ ਨੇ।
ਹੂੰ ਬਿਲਕੁਲ।
ਅੱਜ ਮੈਨੂੰ ਲੋਕ ਕਹਿੰਦੇ ਆ ਯਾਰ, ਕਹਿੰਦੇ ਵੀ ਤੂੰ ਸਾਰੇ ਖਾਨਦਾਨ ਚੋਂ ਉੱਚਾ ਲੰਮਾ ਚੌੜਾ ਹੈ, ਠੀਕ ਹੈ, ਉੱਚਾ ਲੰਮਾ ਚੌੜਾ ਹੋਣ ਕਰਕੇ, ਕੱਦ ਕਾਠ ਕਰਕੇ, ਠੀਕ ਹੈ, ਮੈਨੂੰ ਇਹੋ ਜਿਹੇ ਵੀ ਆਫਰ ਆਏ ਹਨਾ ਵੀ ਬਾਹਰੋਂ ਕਪਲਸ ਦੇ, ਬੜੇ ਰਿਸਪੈਕਟਫੁਲੀ ਕਪਲ, ਕਿ ਤੁਸੀਂ ਸਾਨੂੰ ਅਸੀਂ ਅਮਾਉਂਟ ਦੱਸੋ, ਸਾਨੂੰ ਤੁਹਾਡਾ ਮਤਲਬ ਹਨਾ ਸਪਰਮ ਚਾਹੀਦਾ।
ਹੂੰ ਹੂੰ ਬਿਲਕੁਲ ਜੀ। ਹਾਂ, ਮੈਂ ਸਮਝ ਗਿਆ, ਸਪਰਮ ਚਾਹੀਦਾ ਬਿਲਕੁਲ।
ਬਟ ਸਮਹਾਉ ਸਾਡੀਆਂ ਫੈਮਿਲੀਜ਼ ਨੇ, ਅਸੀਂ ਨਾਂ ਲਿਓ ਕਰਦੇ ਨਾ ਚਾਹੁੰਦੇ ਵੀ ਤੁਹਾਡੇ ਇਮੋਸ਼ਨ ਉਧਰ ਜੁੜ ਜਾਂਦੇ ਨੇ।
ਹਾਂ ਮਤਲਬ
ਉਹਨਾਂ ਨੂੰ ਕਿਉਂ ਚਾਹੀਦੇ ਨੇ?
ਜੁੜ ਜਾਂਦਾ।
ਸਿਆਣੇ ਲੋਕ ਵੀ ਕਈ ਕਹਿੰਦੇ ਨੇ ਵੀ ਸਾਡੀ ਜਨਰੇਸ਼ਨ ਤਕੜੀ ਹੋਵੇ,
ਹੂੰ
ਹੈਨਾ। ਉਹ ਕਹਿੰਦੇ ਨੇ ਵੀ ਜੇ ਸਾਡਾ ਮੁੰਡਾ ਬੱਚਾ ਤੇਰੇ ਵਰਗਾ ਹੋ ਜੇ, ਇੰਨਾ ਹੈਂਡਸਮ, ਸਾਡੀ ਪੀੜ੍ਹੀ ਅੱਗੇ ਵਧ ਜੂਗੀ, ਹੈਨਾ।
ਬਿਲਕੁਲ ਸਹੀ ਗੱਲ ਹੈ।
ਉਹ ਚੀਜ਼ ਨੂੰ ਅਸੀਂ ਆਪਣੇ ਅੰਦਰ ਵੇਸਟ ਕਰੀ ਜਾਂਦੇ ਹਾਂ। ਆਉਣ ਵਾਲੀਆਂ ਨਸਲਾਂ ਤੇ ਬਹੁਤ ਫਰਕ ਪੈਂਦਾ ਇਹਨਾਂ ਦਾ ਜੇ ਦੇਖੀ ਜਾਵੇ।
ਬਹੁਤ ਪੈਂਦਾ,
ਵੀਕ ਡੇ ਬਾਈ ਜੇ ਉਹੀ ਬੀ ਰੋਜ਼ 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 ਹੋ ਜਾਵੇ ਤਾਂ ਕਮਜ਼ੋਰ ਹੋ ਜਾਂਦਾ ਹੈਗਾ, ਹੈਨਾ।
ਕਮਜ਼ੋਰ ਹੋ ਜਾਂਦਾ।
ਪਰ ਤੁਸੀਂ ਹੌਲੀ ਹੌਲੀ ਤਾਂ ਫਿਰ ਗਿੱਠ ਮੁੱਠੀ ਹੀ ਰਹਿ ਜਾਂਗੇ ਅਸੀਂ ਜਾ ਕੇ।
ਹਾਂ ਬਿਲਕੁਲ। ਪਰ ਮੈਨੂੰ ਇਹ ਕਿਤੇ ਲੱਗਦਾ, ਜਿੱਦਾਂ ਚਲੋ ਆਪਾਂ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰ ਲਈ, ਕਿਤੇ ਨਾ ਕਿਤੇ ਆਪਾਂ ਡਿਸਕਸ਼ਨ ਵੀ ਨਹੀਂ ਕਰਦੇ ਇਸ ਟੌਪਿਕ ਤੇ, ਪਰ ਜੇ ਦੇਖਿਆ ਜਾਵੇ ਤਾਂ ਇਹ ਬਹੁਤ ਖਾਸ ਆ। ਜਿੱਦਾਂ ਤੁਸੀਂ ਕਹਿੰਦਾ ਵੀ ਆਉਣ ਵਾਲੀਆਂ ਜੈਨੇਟਿਕਸ ਵੀ ਤੇ ਡਿਪੈਂਡ ਕਰਦੀਆਂ, ਹੈਲਥ ਦਾ ਮੇਨ ਪਾਰਟ ਆ, ਇੱਥੇ ਵੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਗਲਤੀ ਕਰ ਜਾਂਦੇ ਆਪਾਂ।
ਹਾਂ ਹਾਂ, ਆਪਣਾ ਬੋਲਣੋਂ ਵੀ ਅਸੀਂ ਸੋਚ ਸੋਚ ਕੇ ਵਰਡ ਵਰਤਦੇ ਪਏ ਆ, ਹਨਾ।
ਹਾਂ ਹੂੰ
ਇਹ ਹੈਗੀ ਹੈ ਸਾਡੇ 'ਚ ਘਾਟ ਹੈਗੀ ਹੈ। ਇਹਨੂੰ ਇੱਕ ਐਜੂਕੇਸ਼ਨ ਦੇ ਤਰੀਕੇ ਨਾਲ ਆਪਣੇ ਬੱਚਿਆਂ ਨੂੰ ਵੀ ਸਮਝਾਉਣਾ ਚਾਹੀਦਾ, ਕਿਉਂਕਿ ਬਚਪਨ 'ਚ ਹੀ ਆਦਤਾਂ ਪੈ ਜਾਂਦੀਆਂ ਨੇ ਇਹਦੀਆਂ, ਹਨਾ ਇਹਨੂੰ।
ਹੂੰ ਬਿਲਕੁਲ।
ਸੋ ਇਹ ਆਦਤ ਹੈ ਜਿਹੜੀ ਹੈ ਬਹੁਤ ਕਮਜ਼ੋਰ ਬਣਾਉਂਦੀ ਹੈ ਤੁਹਾਡੀ ਜਨਰੇਸ਼ਨ ਨੂੰ ਵੀ, ਤੁਹਾਡੇ ਕੰਮ ਨੂੰ ਵੀ, ਤੁਹਾਡੇ ਗ੍ਰਹਿਆਂ ਨੂੰ ਵੀ ਕਮਜ਼ੋਰ ਕਰਦੀ ਹੈ।
ਬਹੁਤ ਜਿੱਦਾਂ ਆਪਣੇ ਨਾ ਥਾਟ ਹੀ ਬਣ ਜਾਂਦਾ, ਜਿੱਦਾਂ ਫੋਰ ਐਗਜ਼ਾਮਪਲ ਆਪਣੇ ਪਿੰਡਾਂ 'ਚ ਕਈ ਮੁੰਡੇ ਆ ਜਿਨ੍ਹਾਂ ਨੇ ਕਦੇ ਕੁੜੀ ਨਾਲ ਗੱਲ ਕਰਕੇ ਵੀ ਨਹੀਂ ਦੇਖੀ।
ਹਾਂ,
ਜਦੋਂ ਫਿਰ ਉਹਨਾਂ ਦਾ ਵਿਆਹ ਹੁੰਦਾ, ਮਤਲਬ ਇੱਕ ਦੋ ਇਨਸੀਡੈਂਟ, ਸੌਰੀ ਸ਼ਾਇਦ ਗੱਲ ਗਲਤ ਲੱਗ ਜਾਵੇ, ਉਹ ਕਿਸੇ ਮੈਂ ਆਪਣੀ ਦੋਸਤ ਨਾਲ ਗੱਲ ਕੀਤੀ, ਉਹਨੇ ਮੈਨੂੰ ਜਵਾਬ ਪਤਾ ਕੀ ਦਿੱਤਾ? ਕਹਿੰਦੀ ਮੈਨੂੰ ਇਦਾਂ ਲੱਗਦਾ ਸੀ ਜਿੱਦਾਂ ਸਿਰਫ ਮੈਨੂੰ ਇੱਕ ਰਾਤ ਲਈ ਲੈ ਕੇ ਆਇਆ ਹੁੰਦਾ।
ਹੂੰ
ਉੱਥੇ ਕਸੂਰ ਕੀ ਆ? ਉਸ ਬੰਦੇ ਨੂੰ ਪਤਾ ਹੀ ਨਹੀਂ, ਉਹਨੂੰ ਲੱਗਦਾ ਵੀ ਸ਼ਾਇਦ ਵੀ ਕੁੜੀ ਜਾਂ ਵਿਆਹ ਇਸੇ ਚੀਜ਼ ਲਈ ਬਣਿਆ ਵੀ ਆਹੀ ਹੋਇਆ, ਕਿਉਂਕਿ ਉਹਨਾਂ ਨੇ ਕਦੇ ਪਹਿਲਾਂ ਕਦੇ ਗੱਲ ਨਹੀਂ ਕੀਤੀ, ਤੇ ਕਦੇ ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਨੇ ਵੀ ਨਹੀਂ ਗੱਲ ਕੀਤੀ, ਐਜੂਕੇਸ਼ਨ ਨਹੀਂ ਹੈ।
ਮੈਨੂੰ ਲੱਗਦਾ ਵਿਆਹ ਵੀ ਜਿਹੜਾ ਹੈ ਥੋੜਾ ਮੈਚੁਰਿਟੀ ਚ ਆ ਕੇ ਹੋਣਾ ਚਾਹੀਦਾ, ਇੱਕਦਮ ਵੀ ਬੱਚੇ ਨੂੰ ਗਲੋਂ ਨਾ ਲਾਹੋ।
ਹਾਂ ਬਿਲਕੁਲ।
ਹੈਨਾ, ਉਹਨੂੰ ਕੋਈ ਸਿੱਖਣ ਦੋ ਸਮਾਜ ਦੇ ਵਿੱਚ। ਜੇ ਚੰਗਾ ਸਮਾਜ ਸਿੱਖਣਾ ਚਾਹੁੰਦੇ ਹੋ, ਚੰਗੇ ਲੋਕ ਹੀ ਨਹੀਂ ਪੈਦਾ ਹੋਣਗੇ, ਹੈਲਦੀ ਬੱਚੇ ਨਹੀਂ ਪੈਦਾ ਹੋਣਗੇ, ਜੈਨੇਟਿਕਸ ਹੀ ਨਹੀਂ ਜਾਣਗੇ।
ਜੀ।
ਅੱਜ ਮੈਂ gym ਤਾਂ ਲਾਉਣਾ ਹੀ ਲਾਉਣਾ, ਪਰ ਜਿਹੜੇ ਮੇਰੇ 99% ਮੇਰੇ ਜੈਨੇਟਿਕਸ ਚੱਲੇ ਆਉਂਦੇ ਨਾ ਪਿੱਛੋਂ। ਮੇਰੇ ਦਾਦਾ ਜੀ ਅੱਜ ਮੈਨੂੰ ਲੱਗਦਾ 95 ਸਾਲ ਦੇ ਹੋ ਕੇ ਗਏ ਐ, ਦੰਦ ਇੱਕ ਵੀ ਨਹੀਂ ਸੀ ਟੁੱਟਿਆ।
ਜੀ।
ਮੈਂ ਜਾੜ ਕਢਾਉਣ ਵਗ ਗਿਆ ਡਾਕਟਰ ਤੋਂ, ਜਾੜ ਕੀ ਸੀ ਮੇਰੀ ਵਧੀ ਹੋਈ ਸੀ, ਮੇਰੇ ਇੱਥੇ ਕੱਟ ਲੱਗਦਾ ਸੀਗਾ।
ਓਕੇ।
ਜਦੋਂ ਉਹਨੇ ਐਕਸ-ਰੇ ਲਿਆ, ਕਹਿੰਦਾ ਯਾਰ ਤੇਰੇ ਦੰਦ ਇੰਨੇ ਪਰਫੈਕਟ, 32 ਤੇ 32 ਦਾ ਬੀੜ ਹੈ, ਕਹਿੰਦਾ ਮੈਂ ਕੱਢਾਂ ਕਿਹਦੇ ਚੋਂ?
ਓਕੇ।
ਮੈਂ ਘਸਾ ਦੇ। ਮੇਰੇ ਇੱਥੇ ਦੰਦੀ ਵੱਢੀ ਜਾਂਦੀ ਸੀ ਤੇ ਬਲੱਡ ਹੀ ਬਲੱਡ ਆਉਣ ਲੱਗ ਜਾਂਦਾ ਸੀ। ਉਹ ਫਿਰ ਡਾਕਟਰ ਨੂੰ ਕਿਤੇ, ਡਾਕਟਰ ਕਹਿੰਦਾ ਮੈਂ ਕੱਢ ਦੂੰਗਾ। ਫਿਰ ਮੈਂ ਡਰ ਗਿਆ, ਮੈਂ ਕਿਹਾ ਨਹੀਂ। ਡਾਕਟਰ ਕਹਿੰਦਾ ਮੇਰਾ 5 ਮਿੰਟਾਂ ਦਾ ਕੰਮ ਹੈ।
ਹੂੰ।
ਬਈ ਉਹ ਜਦੋਂ ਉਹਨੇ ਮੇਰੇ ਸੁੰਨ ਕਰਕੇ ਕੱਟਣ ਲੱਗਿਆ, ਪਹਿਲਾਂ ਉਹਨੇ ਐਪਰਨ ਲਾਇਆ, ਫਿਰ ਉਹਨੇ ਬਾਹਾਂ ਟੰਗੀਆਂ, ਥੋੜੇ ਚਿਰ ਬਾਅਦ ਉਹਦਾ ਦੰਦ ਕੱਢਦੇ ਕੱਢਦੇ ਪਸੀਨੇ ਆਉਣ ਲੱਗ ਗਏ।
ਓਕੇ।
ਉਹਨੂੰ ਪੂਰਾ ਵੱਡਾ ਪਲਾਸ ਲੈ ਕੇ ਉਹਨੇ ਪਤਾ ਨਹੀਂ ਕਿਵੇਂ ਪੱਟਿਆ। ਫਿਰ ਤਿੰਨ ਚਾਰ ਤਾਂ ਟਾਂਕੇ ਲੱਗੇ। ਕਹਿੰਦਾ ਬਈ ਇਹ ਤਾਂ ਰੂਟਸ ਹੀ ਨਹੀਂ ਦੇਖੀਆਂ, ਮਸਲ ਹੀ ਨਹੀਂ ਦੇਖੇ ਦੰਦਾਂ ਦੇ, ਆਪਣੇ ਤਾਂ ਦੰਦਾਂ ਦੇ ਵੀ ਬਣੇ ਪਏ ਆ ਅੰਦਰ ਇਹ ਕਰੇ।
ਹੂੰ। ਬਿਲਕੁਲ ਸਹੀ ਗੱਲ ਹੈ।
ਸੋ ਇਹਨਾਂ ਨੂੰ ਜੇ ਇਹ ਏਡੀ ਵੱਡੀ ਚੀਜ਼ ਹੈਗੀ ਆ, ਮੈਂ ਇਹਨੂੰ ਐਂ ਵੇਸਟ ਕਰੀ ਜਾਊਂਗਾ, ਮੇਰੇ ਬੱਚੇ ਤਾਂ ਅੱਗੇ ਜਮੀ ਵੀਕ ਪੈਦਾ ਹੋਣਗੇ।
ਬਿਲਕੁਲ ਸਹੀ ਗੱਲ ਹੈ।
ਬਈ gym ਤੋਂ ਇਹ ਦਵਾਈਆਂ ਖਾ ਖਾ ਕੇ ਬੱਚੇ ਨਾ ਕਮਜ਼ੋਰ ਹੋ ਜਾਂਦੇ ਆ, ਸੈਕਸ਼ੂਅਲੀ ਕਮਜ਼ੋਰ ਬਹੁਤ ਹੋਏ ਪਏ ਆ।
ਹੂੰ। ਬਿਲਕੁਲ।
ਸੈਕਸ਼ੂਅਲੀ ਕਮਜ਼ੋਰ ਹੋਣ ਤੋਂ ਬਾਅਦ ਉਹ ਲੇਡੀ ਦਾ ਸਾਹਮਣਾ ਨਹੀਂ ਕਰ ਪਾਉਂਦੇ, ਫਿਰ ਨਸ਼ੇ 'ਚ ਲੱਗਦੇ ਆ।
ਹਾਂ।
ਇੱਕ ਔਰਤ ਦੇ ਸਾਹਮਣੇ ਨਾਮੋਸ਼ੀ ਕਿਸੇ ਬੰਦੇ ਨੂੰ ਆ ਜੇ, ਉਦੂੰ ਵੱਡਾ ਉਹਦੇ ਲਈ ਕੋਈ ਨੁਕਸਾਨ ਨਹੀਂ ਹੈਗਾ, ਮਰਦਾਨਗੀ ਮਰਦੀ ਹੈ ਅਗਲੇ ਦੀ।
ਮਰਦਾਨਗੀ ਮਰ ਜਾਂਦੀ ਹੈ।
ਠੀਕ ਹੈ, ਉਹ ਨਸ਼ੇ ਤੇ ਲੱਗ ਜਾਂਦੇ ਆ।
ਨਸ਼ੇ ਲੱਗ।
ਹਾਲਾਂਕਿ ਉਹ ਗੱਲ ਖੁੱਲ੍ਹ ਕੇ ਕਰਨ, ਟਰੀਟ ਹੈ ਸਾਰਾ, ਕਿਉਂ ਨਹੀਂ ਹੁੰਦਾ? ਮੈਂ ਬਹੁਤ ਬੰਦੇ ਨੇ ਜਿਹੜੇ ਹੁਣ ਅਗਲਾ ਕਹਿੰਦਾ ਵੀ ਇਹਦਾ ਸਪਰਮ ਬਹੁਤ ਕਮਜ਼ੋਰ ਹੈ, ਬੱਚਾ ਨਹੀਂ ਪੈਦਾ ਹੁੰਦਾ।
ਹੂੰ।
ਬਈ ਲੱਖ ਲੱਖ 2-2 ਲੱਖ ਦੀ ਦਵਾਈ ਲੈ ਲੈਂਦੇ ਆ, ਜਦ ਕਿ ਪੂਰੇ ਵਿਟਾਮਿਨ ਖਾਓ, ਜ਼ਿੰਕ ਮੈਗਨੀਸ਼ੀਅਮ ZMA ਲਓ ਤੁਸੀਂ ਆਪਣਾ ਪ੍ਰੋਪਰ, ਤੇ ਇੱਕ ਪ੍ਰੋਪਰ ਡਾਈਟ ਰੱਖੋ, ਆਪਣੇ ਸਾਰੇ ਕਾਰਬ ਕੂਬ ਪੂਰੇ ਰੱਖੋ, ਮਹੀਨੇ ਦੇ ਵਿੱਚ ਤੁਹਾਡਾ ਸਪਰਮ ਠੀਕ ਹੋ ਜਾਂਦਾ।
ਲੈ ਲੈਂਦੇ ਆ। ਠੀਕ ਹੋ ਜਾਂਦਾ।
ਡਾਈਟ ਤੁਸੀਂ ਖਾ ਨਹੀਂ ਰਹੇ, ਰੋਜ਼ ਤੁਸੀਂ ਇਸ ਤਰੀਕੇ ਨਾਲ ਕੱਢ ਰਹੇ ਹੋ, ਕਮਜ਼ੋਰ ਹੀ ਹੋਣਾ। ਆਉਣ ਵਾਲੀਆਂ ਨਸਲਾਂ ਵਿਆਹ ਕੇ ਜਿਹਨੂੰ ਲਿਆਉਂਗੇ, ਕੀ ਕਰੋਗੇ?
ਉਹੀ ਆ ਵੀ ਨੌਲੇਜ ਭਾਜੀ, ਉਹੀ ਗੱਲ ਆ ਜਾਂਦੀ ਵੀ ਸਮਝ
ਹਾਂ, ਫਿਰ ਗਿੱਠ ਮੁੱਠੀਏ ਖੜਾਓਗੇ, ਬੱਚਾ ਦਾ ਕਿਹੜਾ ਹੋਊਗਾ?
ਇਹ ਮੈਨੂੰ ਇਹ ਗੱਲ ਵੀ ਦੇਖੋ ਬਹੁਤ ਤੁਹਾਡੀ ਵਧੀਆ ਲੱਗੀ, ਤੁਸੀਂ ਖੁੱਲ੍ਹ ਕੇ ਗੱਲ ਕਹੀ ਆ ਵੀ ਬੰਦੇ ਦੇ ਮੁੜ ਕੇ ਜਦੋਂ ਔਰਤ ਦੇ ਸਾਹਮਣੇ ਤੁਸੀਂ ਨਹੀਂ ਕਰਨਾ ਤਾਂ ਫਿਰ ਤੁਹਾਨੂੰ ਨਾਮੋਸ਼ੀ ਹੁੰਦੀ ਤੁਹਾਡੀ ਜ਼ਿੰਦਗੀ ਦੇ ਵਿੱਚ, ਫਰਸਟ੍ਰੇਸ਼ਨ ਹੈਗੀ।
ਹਾਂ ਬਿਲਕੁਲ, ਉਦੋਂ ਵੱਡੀ ਫਰਸਟ੍ਰੇਸ਼ਨ ਹੀ ਕੋਈ ਨਹੀਂ ਬਾਈ।
ਫਿਰ ਉਹਦੇ ਨਾਲ ਮੈਨੂੰ ਲੱਗਦਾ ਪਰਿਵਾਰ ਵੀ ਟੁੱਟਦੇ ਅੱਗੇ ਕਿਤੇ ਨਾ ਕਿਤੇ ਜਾ ਕੇ।
ਆਹੀ ਕਾਰਨ ਹੈਗਾ। ਔਰ ਮੈਂ 100 ਆਫ the cases ਦੇਖੇ ਆ ਜਿਹੜੀ ਗੱਲ ਕਰਦੇ ਆ, ਗੱਲ ਕੁਝ ਵੀ ਨਹੀਂ ਆ ਰਹਾ, ਇੱਥੇ ਬਹਿ ਜਾਂਦੀ ਹੈ ਦਿਮਾਗ 'ਚ ਗੱਲ।
ਹੂੰ। ਹੂੰ। ਗੱਲ ਵੜ ਕੇ ਬਹਿ ਜਾਂਦੀ ਹੈ।
ਹਾਂ, ਉਹ ਪਹਿਲਾਂ ਅਸੀਂ ਬੱਚੇ ਨੂੰ ਰੋਕਿਆ ਨਹੀਂ ਹੁੰਦਾ ਜਾਂ ਬੱਚੇ ਨੂੰ ਐਜੂਕੇਸ਼ਨ ਨਹੀਂ ਦਿੱਤੀ ਹੁੰਦੀ ਵੀ ਲੋੜ ਕੀ ਹੈ, ਇਹਦੇ ਵਿੱਚ ਵੀ ਸਵਾਦ ਨਹੀਂ, ਹੋਰ ਚੀਜ਼ਾਂ ਵੀ ਬਹੁਤ ਨਹੀਂ ਹੈ, ਉਦੋਂ ਕਮਜ਼ੋਰ ਹੋ ਜਾਂਦਾ ਜਵਾਨੀ ਜਾਂਦਾ।
ਮੈਨੂੰ ਇੱਦਾਂ ਲੱਗਦਾ ਵੀ ਜਿੱਦਾਂ ਚਲੋ ਹੁਣ ਆਪ ਸਾਡੇ ਵੀ ਸਾਡੀ ਜਨਰੇਸ਼ਨ ਲੈ ਲਓ, ਜਿਹਨਾਂ ਦੇ ਅੱਗੇ ਵਿਆਹ ਹੋਣੇ ਆ ਜਾ ਕੇ, ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਉਹ ਜਿੱਥੇ ਆਪਾਂ ਬੱਚਿਆਂ ਨੂੰ ਇਹ ਸਿਖਾਉਂਦੇ ਆ ਵੀ ਇਹਨੂੰ ਇਹਦੇ ਸਾਹਮਣੇ ਉੱਚਾ ਨਹੀਂ ਬੋਲਣਾ, ਵੀ ਇਹਦੀ ਇੱਜ਼ਤ ਕਰਨੀ ਆ, ਇਹਦੇ ਪੈਰੀਂ ਹੱਥ ਲਾਉਣਾ ਆ, ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਆਪਣੇ ਬੱਚੇ ਨੂੰ ਹੁਣ ਖੁੱਲ੍ਹ ਕੇ ਦੱਸ ਦੇਣਾ ਚਾਹੀਦਾ, ਨਹੀਂ ਤਾਂ ਉਹਨੇ ਫੋਨ ਤੋਂ ਤਾਂ ਸਿੱਖਣਾ ਹੀ ਸਿੱਖਣਾ।
ਹੂੰ ਹਾਂ ਹੂੰ ਹੂੰ ਫੋਨ ਤੇ ਤਾਂ ਸਭ ਤੋਂ ਪਹਿਲਾਂ ਗਲਤ ਐਜੂਕੇਸ਼ਨ ਹੀ ਆਊਗੀ।
ਹੂੰ।
ਫੋਨ ਤੇ ਤਾਂ ਆਪਾਂ ਤਾਂ ਫਿਰ ਬੇਸਿਕ ਸਿਖਾਵਾਂਗੇ, ਜਦੋਂ ਫੋਨ ਤੇ ਦੇਖੂਗਾ, ਕਿਤੇ ਹੋਰ ਦੇਖੂਗਾ, ਅੱਜ ਕੱਲ੍ਹ ਤਾਂ ਹਰ ਜਗ੍ਹਾ ਅਵੇਲੇਬਲ ਹੈਗੀ ਹੈ, ਕਿਤੇ ਫੋਨ ਤੇ ਦੇਖੂਗਾ ਤਾਂ ਉਹਨੂੰ ਪਿਛਲੀ ਥਿਉਰੀ ਤੇ ਯਾਦ ਆਊ।
ਹੂੰ। ਬਿਲਕੁਲ।
ਫਿਰ ਉੱਥੋਂ ਸ਼ੁਰੂ ਕਰੂਗਾ, ਨਹੀਂ ਉਹਨੇ ਡਾਇਰੈਕਟ ਉੱਥੋਂ ਸ਼ੁਰੂ ਕਰਨਾ।
ਹੁਣ ਤੁਸੀਂ ਗੂਗਲ ਦੀ ਇੱਕ ਟਰਮ ਪੜ੍ਹਿਓ, ਉਹਨਾਂ ਨੇ ਲਿਖਿਆ ਸੀਗਾ, ਬਹੁਤ ਹੈਰਾਨੀਜਨਕ ਸਾਹਮਣੇ ਆਈ ਆ, ਕਹਿੰਦੇ ਅਬੋਰਸ਼ਨ ਦੀ ਸਰਚ ਕਰਨ ਵਾਲੀਆਂ ਜ਼ਿਆਦਾਤਰ ਕੁੜੀਆਂ 15 ਸਾਲ ਤੋਂ ਛੋਟੀਆਂ ਆ।
ਹਾਂ।
ਉਹ ਕਿਉਂ ਕਰ ਰਹੀਆਂ ਜੀ?
ਕਿਉਂਕਿ ਉਹਨਾਂ ਨੇ ਸਾਰਾ ਜੋ ਲੁੱਕ ਕੇ, ਆਪਾਂ ਵੀ ਯੂਥ ਹੈ ਸਾਰਾ, ਬੱਚੇ ਤੋਂ ਲੁੱਕ ਕੇ ਕਰਦਾ। ਜੇ ਐਜੂਕੇਸ਼ਨ ਦਿੱਤੀ ਹੋਊ, ਸਪੇਸ ਦਿੱਤੀ ਹੋਊ, ਆ ਕੇ ਗੱਲ ਕਰਨਗੇ, ਫਿਰ ਇਹ ਚੀਜ਼ਾਂ ਨੌਬਤ ਹੀ ਕਿੱਥੋਂ ਆਊਗੀ?
ਤੁਹਾਨੂੰ ਉਹ ਦਿਓਗੇ। ਤੇ ਜਿੱਦਾਂ ਹੁਣ ਆਪਾਂ khadari ਤੇ ਵਾਪਸ ਆਈਏ, ਵੀ ਉਹੀ ਗੱਲ ਆ ਵੀ ਆਪਾਂ ਚੀਜ਼ਾਂ ਲੈ ਕੇ ਆਉਂਦੇ ਆ, ਵੀ ਸਿਨੇਮਾ ਵੀ ਥੋੜਾ ਜਿਹਾ ਇਦਾਂ ਦਾ ਲੈ ਕੇ ਆਉਂਗੇ ਜਿਹੜਾ ਸਪੋਰਟਸ ਪ੍ਰਤੀ ਬੰਦਿਆਂ ਨੂੰ ਆਪਣੀ ਹੈਲਥ ਪ੍ਰਤੀ ਲੈ ਕੇ ਆਊਗਾ, ਹਨਾ, ਵੀ ਹੱਸਣਾ ਖੇਡਣਾ ਵੀ ਇੱਕ ਚਲੋ ਕਹਿੰਦੇ ਮਨ ਦਾ ਚਾਅ ਹੁੰਦਾ, ਬਟ ਜਿਹੜੀ ਚੀਜ਼ਾਂ ਲੈ ਕੇ ਆਊਗਾ, ਕਿਉਂਕਿ I think we cinema ਵੀ ਇੱਕ ਤਰ੍ਹਾਂ ਦਾ ਟੀਚਰ ਆ ਜਾਂ ਕਿਤਾਬ ਆ ਜਿੱਥੋਂ ਵੀ ਬੰਦਾ ਸਿਖਾ ਸਕਦਾ ਜਾਂ ਸਿੱਖ ਸਕਦਾ।
ਬਿਲਕੁਲ ਬਿਲਕੁਲ। ਸਿਨੇਮੇ ਦਾ ਨਾ ਇੱਕ ਵਿਜ਼ਨ ਹੁੰਦਾ, ਸਿਨੇਮੇ ਤੋਂ ਬੰਦਾ ਆਪਣਾ ਆਪ ਸਿੱਖਦਾ। ਆਪਾਂ ਦੇਖਿਆ ਸੀ ਪਹਿਲਾਂ ਸੰਜੇ ਦੱਤ ਨੇ ਵੱਡੇ ਵਾਲ ਰੱਖ ਲਏ, ਲੋਕਾਂ ਨੇ ਵੀ ਰੱਖ ਲਏ। ਬੌਬੀ ਦਿਓਲ ਆਇਆ, ਉਹਦੇ ਵਰਗੇ ਰੱਖ ਲਏ, ਸਲਮਾਨ ਵਰਗੀ ਬਾਡੀ ਬਣਾ ਲਈ। ਉਹ ਸਿਨੇਮੇ ਦਾ ਅਸਰ ਹੀ ਹੈ। ਸਿਨੇਮਾ ਹੁਣ ਹਰ ਇੱਕ ਦਾ ਜੇ ਛੋਟਾ ਮੋਟਾ ਕੋਈ ਕਾਰੋਬਾਰ ਸ਼ੁਰੂ ਕਰਦਾ, ਕੋਈ ਸੋਸ਼ਲ ਮੀਡੀਆ ਸ਼ੁਰੂ ਕਰਦਾ, ਮਾਡਲਿੰਗ ਸ਼ੁਰੂ ਕਰਦਾ, ਟੀਵੀ ਸ਼ੁਰੂ ਕਰਦਾ, ਕੰਮ ਉਹਦਾ ਫਿਲਮਾਂ ਤੇ ਆ ਕੇ ਮੁੱਕਦਾ ਗਾ। ਤੇ ਫਿਲਮਾਂ ਵੀ ਇਹੋ ਜਿਹੀਆਂ ਬਣਨੀਆਂ ਚਾਹੀਦੀਆਂ ਨੇ ਜਿਹੜੀਆਂ ਐਜੂਕੇਟ ਕਰਨ। ਹੁਣ ਤੁਸੀਂ khadari film ਦੇਖੋਗੇ ਜਾ ਕੇ, ਮਤਲਬ ਤੁਹਾਨੂੰ ਇੱਕ ਸੇਧ ਮਿਲੂਗੀ ਕਿ ਖਿਡਾਰੀ ਵੀ ਜਿਹੜਾ ਹੈਗਾ ਫਾਈਟਰ ਹੁੰਦਾ, 100 ਵਾਰੀ ਹਾਰਨ ਤੋਂ ਵੀ ਨਹੀਂ ਡਰਦਾ, ਨਾ ਵੈਰ ਦੀ ਭਾਵਨਾ, ਨਾ ਵਿਰੋਧ ਦੀ ਭਾਵਨਾ, ਜਿੱਤਣ ਲਈ ਲੜਦਾ, ਚਾਹੇ 100 ਵਾਰੀ ਹਾਰੇ ਪਰ ਇੱਕ ਦਿਨ ਮੈਡਲ ਲੈ ਕੇ ਆਉਣਾ, ਜਿੱਤ ਕੇ ਆਉਣਾ, ਟੌਪ ਤੇ ਜਾਣਾ, ਉਹ ਜਾਂਦਾ, ਕਮੀਆਂ ਤੋਂ ਸਿੱਖਦਾ।
ਨਹੀਂ ਡਰਦਾ।
ਜੇ ਹਰ ਇਨਸਾਨ ਹੀ ਚਾਹੇ ਕਮੀਆਂ ਤੋਂ ਸਿੱਖਣ ਲੱਗ ਜੇ ਤਾਂ ਚੜ੍ਹਾਈ ਹੈ।
ਬਿਲਕੁਲ ਜ਼ਰੂਰੀ ਹੈ। ਤੇ ਜ਼ਿੰਦਗੀ ਦੇ ਵਿੱਚ ਜੇ ਹੁਣ ਆਪਾਂ ਕਨਕਲੂਡ ਕਰੀਏ, ਇਸ਼ਾਰੇ ਹੋਣ ਲੱਗ ਪਏ ਆਪਾਂ ਨੂੰ, ਮੋਰਲ ਆਫ the story ਇੱਕ ਲੈ ਕੇ ਚੱਲੀਏ ਜਿੰਨੀ ਵੀ।